ਹਾਂ ਭੂਆ, ਬਸ ਤੈਨੂੰ ਦੱਸੀ ਤਾਂ ਜਾਨਾ, ਨੁਕਸ ਤਾਂ ਕੋਈ ਨਹੀਂਗਾ। ਬਸ ਆਈਂ ਕਹਿੰਦੇ ਜਿੱਥੇ ਦਿਖਾਉਂਦੇ ਆ ਭੈਣ ਨੂੰ, ਭਾਈ ਉਮਰ ਵਾਲੀ ਵੱਡੀ ਹੋਈ ਪਈ ਐ। ਉਮਰ ਤਾਂ ਹੁਣ ਸਾਹਮਣੀ ਐ, ਕੀ ਕਰੀਏ, ਉਮਰ ਤਾਂ ਹੁਣ ਆਈਂ ਵਿਚਾਰੀ ਦੀ ਹੋਈ ਪਈ ਹੈਗੀ। ਕੋਈ ਇਹੋ ਜਿਹਾ ਰਿਸ਼ਤਾ ਹੋਵੇ। ਹਾਂ ਭੂਆ, ਰਿਸ਼ਤਾ ਤਾਂ ਕਰ ਦਿਆਂਗੇ। ਚੰਗਾ ਭੂਆ, ਮੈਂ ਹਰਪ੍ਰੀਤ ਨਾਲ ਗੱਲ ਕਰਦਾ। ਉਹ ਲੈ, ਭੂਆ ਦਾ ਫੋਨ ਸੀਗਾ ਕਾਚੋ ਦਾ।
ਕੀ ਕਹਿੰਦੀ ਹੈ ਭੂਆ ਹੁਣ?
ਉਹ ਰਿਸ਼ਤਿਆਂ ਵਾਲੀ ਭੂਆ ਐ, ਉਹਦਾ ਬਾਲੀ ਰਿਸ਼ਤੇ ਕਰਾਉਂਦੀ ਹੈਗੀ।
ਚੌਕਾ ਚੋ ਭੂਆ ਬਾਹਰਲੀ?
ਹਾਂ, ਉਹ ਕਹਿੰਦੀ ਲੈ ਮੇਰਾ ਤਾਂ ਖੱਬੇ ਹੱਥ ਦੀ ਕੰਮ ਐ, ਮੈਨੂੰ ਤੁਸੀਂ ਪਹਿਲਾਂ ਨਾ ਦੱਸਿਆ ਭਾਈ, ਕੁੜੀ ਦਾ ਰਿਸ਼ਤਾ ਤੁਹਾਡੀ ਤਾਂ ਮੈਂ ਹੀ ਕਰਾ ਦਿੰਦੀ।
ਉਹ ਕਿਵੇਂ ਕਰਾਂਦੀ? 35 ਸਾਲਾਂ ਦੀ ਤੂੰ ਕਹਿੰਦਾ ਵੀ ਭੂਆ ਤੈਨੂੰ ਹੁਣ ਤੂੰ ਕਿਹੜਾ ਨਿਆਣੀ ਹੈ, ਤੈਨੂੰ ਕਿਹੜਾ ਪਤਾ ਨਹੀਂ ਸਾਡੀ ਕੁੜੀ ਦੀ ਉਮਰ ਦਾ 35 ਸਾਲਾਂ ਦੀ ਹੋ ਰਹੀ ਹੈ।
ਉਹ ਮੈਂ ਸਾਰੀ ਗੱਲਬਾਤ ਉਹਨੂੰ ਦੱਸੀ ਸੀ।
ਮੁੰਡਾ ਕਾ ਜਿੱਥੇ ਵੀ ਦੇਖਦੇ ਆ, ਕੋਈ 25 ਸਾਲਾਂ ਦਾ ਹੁੰਦਾ, ਕੋਈ 28 ਸਾਲਾਂ ਦਾ ਹੁੰਦਾ, ਕੋਈ 27 ਦਾ, ਕੋਈ 24 ਦਾ।
ਉਹ ਮੈਂ ਕਿਹਾ ਅਸੀਂ ਪਹਿਲਾਂ ਥਾਂ ਦਾ ਦੇਖ ਆਉਨੇ ਆ, ਸਾਰੀ ਗੱਲਬਾਤ ਠੀਕ ਹੋ ਜਾਂਦੀ ਐ।
ਮੁੰਡੇ ਛੋਟੇ ਹਾਂ।
ਤੇ ਮੈਂ ਕਿਹਾ ਹੁਣ ਮੇਰੀ ਭੈਣ ਦੀ ਉਮਰ ਵੱਡੀ ਹੋਈ ਪਈ ਐ, ਅਗਲਾ ਉਮਰ ਦੇਖ ਕੇ ਹੀ ਛੱਡ ਜਾਂਦਾ ਹੈ। ਉਹ ਕਹਿੰਦੀ ਮੈਂ ਤਾਂ ਕਰਾ ਦੂੰਗੀ ਭਾਈ, ਕੋਈ ਗੱਲ ਨਹੀਂ।
ਕਰਾ ਦੂੰਗੀ?
ਹਾਂ, ਕਹਿੰਦੀ ਮੈਂ ਤਾਂ ਪੱਕਾ ਹੀ ਕਰਾ ਦੂੰ ਰਿਸ਼ਤਾ।
ਤੂੰ ਐਂ ਕਰਦਾ, ਭੂਆ ਨੂੰ ਐਂ ਤਾਂ ਪੁੱਛ ਲੈਂਦਾ ਵੀ ਭੂਆ ਮੁੰਡੇ ਦੀ ਉਮਰ ਤਾਂ ਦੱਸ ਦੇ, ਮੁੰਡਾ ਕਿੱਡਾ ਕੁ ਹੈ?
ਉਹ ਲੈ ਭੂਆ ਜਦੋਂ ਹੁਣ ਆਊਗੀ, ਉਮਰ ਵੀ ਦੱਸੂ, ਜ਼ਮੀਨ ਵੀ ਦੱਸੂ, ਘਰ-ਬਾਰ ਵੀ ਦੱਸੂ, ਸਾਰਾ ਕੁਝ ਹੀ ਦੱਸੂਗੀ। ਹੁਣ ਸਾਰੀਆਂ ਗੱਲਾਂ ਮੈਂ ਫੋਨ ਤੇ ਹੀ ਕਰ ਲੈਂਦਾ, ਇਹਦਾ ਮਤਲਬ ਮੈਂ ਰਿਸ਼ਤਾ ਹੀ ਨਾ ਕਰ ਦਿੰਦਾ ਫੋਨ ਤੇ।
ਲੈ ਮੈਂ ਕਦ ਕਿਹਾ ਤੈਨੂੰ ਵੀ ਫੋਨ ਤੇ ਹੀ ਰਿਸ਼ਤਾ ਕਰਦੇ ਕੁੜੀ ਦਾ? ਇਹ ਤਾਂ ਨਾ ਭੂਆ ਦੇ ਆਈ ਤੋਂ ਪਤਾ ਲੱਗੂਗਾ। ਤੂੰ ਭੂਆ ਨੂੰ ਐਂ ਕਰ, ਦੁਬਾਰੇ ਫੋਨ ਲਾ ਦੇ ਵੀ ਭੂਆ ਹਰਪ੍ਰੀਤ ਕੋਲੇ ਆ ਕੇ ਜਾ।
ਤੂੰ ਐਂ ਕਰ, ਭੂਆ ਨਾਲ ਆਪ ਹੀ ਗੱਲ ਕਰ ਲੈ।
ਹਾਂ। ਨਹੀਂ, ਮੈਂ ਤਾਂ ਕੀ ਗੱਲ ਕਰਨੀ ਹੈ, ਤੂੰ ਐਂ ਕਰ, ਜਾਂ ਤੂੰ ਬਾਹਰ ਜਾ ਕੇ ਫੋਨ ਲਾਇਆ ਭੂਆ ਨੂੰ ਵੀ ਤੂੰ ਹਰਪ੍ਰੀਤ ਕੋਲੇ ਕਰਿਆ।
ਚੰਗਾ, ਮੈਂ ਭੂਆ ਨਾਲ ਫੋਨ ਤੇ ਗੱਲ ਕਰਦਾ।
ਲੈ ਕਹਿੰਦਾ ਤਾਂ ਹੈਗਾ ਵੀ ਭੂਆ ਦੱਸ ਪਾਉਂਦੀ ਏ, ਦੇਖਦੇ ਆ ਹੁਣ ਭੂਆ ਕਹੇ ਜਿਹਾ ਰਿਸ਼ਤਾ ਲੈ ਕੇ ਆਉਂਦੀ ਏ। ਅੱਜ ਤੱਕ 36 ਰਿਸ਼ਤੇ ਮੋੜ ਤੇ, 36 ਚੋਂ ਅੱਜ ਤੱਕ ਤਾਂ ਉਹੀ ਗੱਲ ਕੋਈ ਗੱਲ ਨਹੀਂ ਬਣੀ। ਜਾਂ ਤਾਂ ਭਾਈ ਉਹੀ ਗੱਲ ਅਗਲੇ ਦਾ ਮੁੰਡਾ ਛੋਟਾ ਹੁੰਦਾ, ਆਪ ਨੂੰ ਦੇਖ ਕੇ ਸ਼ਰਮ ਆਉਂਦੀ ਏ ਵੀ ਕੁੜੀ ਤਾਂ ਸਾਡੀ ਏਡੀ ਏ, ਮੁੰਡਾ ਛੋਟਾ ਹੈ, ਆਪ ਨੂੰ ਜਵਾਬ ਦੇਣਾ ਪੈ ਜਾਂਦਾ ਹੈ। ਕਈ ਥਾਈਂ ਐ ਹੋ ਗਿਆ ਭਾਈ ਅਗਲੇ ਦੇ ਸਾਰਾ ਕੁਝ ਫਿੱਟ ਆ ਜਾਂਦਾ, ਜਦੋਂ ਅਗਲਾ ਕੁੜੀ ਦੇਖਦਾ ਉਦੋਂ ਅਗਲਾ ਐਂ ਕਹਿੰਦਾ ਭਾਈ ਕੁੜੀ ਦੀ ਉਮਰ ਵੱਡੀ ਹੈ, ਕੀ ਕਰੀਏ ਹੁਣ। ਪਹਿਲਾਂ ਤਾਂ ਇਹ ਪੜ੍ਹਾਈ ਲਿਖਾਈ ਚ ਪਈ ਰਹੀ, ਕੋਰਸ ਕਰੀ ਗਈ, ਪੜ੍ਹੀ ਗਈ, ਉਦੋਂ ਤਾਂ ਇਹ ਨਹੀਂ ਮੰਨਿਆ ਵੀ ਭਾਈ 25 ਸਾਲ ਉਮਰ ਕੁੜੀ ਦੀ ਬਹੁਤ ਹੁੰਦੀ ਹੈ। 25 ਸਾਲਾਂ ਦੀ ਦਾ ਕਰਦੇ ਇਹਨੇ ਨਹੀਂ ਮੇਰੀ ਸੁਣੀ ਵੀ ਮੇਰੇ ਮਾਪਿਓ ਨਹੀਂ ਮੇਰੀ ਭੈਣ ਨੂੰ ਮੈਂ ਪੜਾਉਣਾ ਪੜਾਉਣਾ, ਪੜ੍ਹ ਕੇ ਦੱਸ ਕਿ ਉਹ ਜੱਜ ਬਣ ਗਈ, ਉਹ ਬੈਠੀ ਹੈ ਨਾਲੇ ਘਰੀ, ਨਾਲੇ ਹੁਣ ਕੋਈ ਰਿਸ਼ਤਾ ਨਹੀਂ ਮਿਲਦਾ ਚੱਜ ਦਾ।
ਉਹ ਮੈਨੂੰ ਤਾਂ ਐਂ ਲੱਗਦਾ ਜਿਵੇਂ ਨਾ ਹਰਪ੍ਰੀਤ ਤੇ ਬਾਈ ਮੇਰੇ ਵਿਆਹ ਦੀਆਂ ਗੱਲਾਂ ਕਰਦੇ ਹੁੰਦੇ ਨੇ। ਚੱਲ ਵਧੀਆ, ਮੇਰਾ ਵੀ ਵਿਆਹ ਹੋ ਜਾਊਗਾ ਵਧੀਆ। ਨਾਲੇ ਤਾਂ ਮੈਂ ਤਾਂ ਰੋਜ਼ ਹੀ ਵਿਆਹ ਦੇ ਚਾਅ 'ਚ ਨਾ ਚੂੜਾ ਪਾਈ ਰੱਖਦੀ ਆਂ ਵੀ ਅੱਜ ਵੀ ਵਿਆਹ ਹੋਇਆ, ਕੱਲ ਵੀ ਵਿਆਹ ਹੋਇਆ। ਇਹ ਤਾਂ ਮੇਰਾ ਵਿਆਹ ਹੀ ਨਹੀਂ ਕਰਦੇ ਹੈਗੇ।
ਓਏ ਹੋਏ, ਇੰਨਾ ਚਾਅ ਵਿਆਹ ਦਾ!
ਤੇ ਤੂੰ ਨਹੀਂ ਕਰਵਾਇਆ ਹੈਗਾ ਵਿਆਹ? ਮੈਂ ਤਾਂ ਆਪ ਕਰਾਉਣਾ। ਮੈਂ ਤੈਨੂੰ ਰੋਜ਼ ਦਾ ਕਹਿੰਦੀ ਆ ਮੇਰਾ ਵਿਆਹ ਕਰ ਦੇ, ਵਿਆਹ ਕਰ ਦੇ।
ਬਈ ਮੇਰੇ ਮਾਪਿਆਂ ਨੇ ਤਾਂ ਛੋਟੀ ਜਿਹੀ ਵਿਆਹਤੀ ਸੀ, ਉਦੋਂ ਤਾਂ ਤੂੰ ਨਹੀਂ ਮੰਨੀ। ਉਦੋਂ ਤਾਂ ਤੂੰ ਕਹਿੰਦੀ ਮੈਂ ਤਾਂ ਕੋਰਸ ਕਰਨੇ, ਮੈਂ ਤਾਂ ਪੜ੍ਹਾਈ ਕਰਨੀ ਹੈ। ਆ ਪੜ੍ਹਾਈ ਦੇ ਚੱਕਰ 'ਚ ਮੈਨੂੰ ਤਾਂ ਐਂ ਲੱਗਦਾ ਤੇਰਾ ਦਿਮਾਗ ਵੀ ਹੱਲ ਗਿਆ।
ਨਾਲੇ ਕੋਰਸ ਨਹੀਂ ਕਰਿਆ ਹੋਇਆ ਮੇਰਾ, ਨਾਲੇ ਮੈਂ ਫੇਲ ਹੋ ਗਈ।
ਕਿਉਂ, ਹੁਣ ਇੰਨੇ ਤਾਂ ਕੋਰਸ ਕਰ ਲਏ, ਕਿਹੜੇ ਤੋਂ ਫੇਲ ਹੋ ਗਈ ਹੁਣ ਤੂੰ?
ਹੁਣ ਉਹ ਕਿਹੜੇ ਕੋਰਸ ਨੇਗੇ, ਕੋਈ ਨੌਕਰੀ ਤਾਂ ਦਿੰਦਾ ਨਹੀਂ ਹੈਗਾ। ਜਦੋਂ ਨੌਕਰੀ ਲੈਣ ਜਾਂਦੀ ਆ, ਅਗਲਾ ਬੇਇੱਜ਼ਤੀ ਕਰਕੇ ਦਵਲ ਦਿੰਦਾ।
ਕਿਉਂ?
ਕੀ ਪਤਾ ਹੁਣ, ਮੈਨੂੰ ਤਾਂ ਆਪ ਨਹੀਂ ਪਤਾ।
ਚੱਲ ਹੁਣ ਐਂ ਕਰ, ਐਵੇਂ ਟੈਨਸ਼ਨ ਨਾ ਲੈ, ਨੌਕਰੀ ਤੇਰੇ ਸਹੁਰੇ ਲਵਾ ਦੇਣਗੇ ਆਪੇ ਤੈਨੂੰ।
ਨਾ ਮੇਰਾ ਵਿਆਹ ਹੁੰਦਾ, ਨਾ ਮੈਨੂੰ ਨੌਕਰੀ ਮਿਲਦੀ ਆ।
ਪੜ੍ਹੀ ਤਾਂ ਹੈਗੀ ਐ।
ਲੈ, ਇੰਨਾ ਸੋਹਣਾ ਮੇਰੇ ਚੂੜਾ ਪਾਇਆ, ਮੈਂ ਤਾਂ ਵਾਲਾਂ ਤੇ ਵੀ ਇੰਨੇ ਪੈਸੇ ਲਾਤੇ, ਨਾਲੇ ਉਹਨਾਂ ਨੇ ਮੇਰੇ ਵਾਲ ਕੱਟਤੇ ਸਾਰੇ।
ਚੱਲ ਕੋਈ ਨਹੀਂ, ਬਾਲ ਕੱਟਿਆਂ ਦਾ ਤਾਂ ਹੁਣ ਤੇਰੇ ਨਾਲ ਮੁੱਲ ਪੈ ਜਾਊਗਾ। ਹੁਣ ਨਾ ਤੇਰਾ ਰਿਸ਼ਤਾ ਕਰਦੇ ਆ, ਭੂਆ ਕਰਾਉਂਦੀ ਆ ਘਰ ਚੋਂ ਭੂਆ।
ਆ।
ਹਾਂ।
ਫਿਰ ਤਾਂ ਲੱਡੂ ਵੰਡ ਦਿੰਨੇ ਆ ਆਪਾਂ ਅੱਜ ਹੀ।
ਪਹਿਲਾਂ ਹੀ ਲੱਡੂ ਵੰਡ ਦਨੇ ਆ, ਲੱਡੂ ਉਦੋਂ ਵੰਡਾਂਗੇ ਜਦੋਂ ਤੈਨੂੰ ਸ਼ਗਨ ਕਰਗੇ।
ਅੱਛਾ।
ਹਾਂ।
ਪਹਿਲਾਂ ਸ਼ਗਨ ਪਊਗਾ ਕਿ ਪਹਿਲਾਂ ਵਿਆਹ ਹੋਊਗਾ?
ਪਹਿਲਾਂ ਸ਼ਗਨ ਪੈਂਦਾ ਹੁੰਦਾ, ਫੇਰ ਵਿਆਹ ਹੁੰਦਾ ਹੁੰਦਾ ਹੈ।
ਅੱਛਾ, ਫੇਰ ਵਿਆਹ ਹੁੰਦਾ ਹੁੰਦਾ।
ਹਾਂ।
ਤੇ ਉਹ ਕਿਹੜਾ ਸ਼ਗਨ ਹੁੰਦਾ ਜਿਹੜਾ ਐ ਝੋਲੀ 'ਚ ਧਰ ਕੇ ਪਾਉਂਦੇ ਹੁੰਦੇ ਆ?
ਤੇ ਫਿਰ ਉਹੀ ਤਾਂ ਸ਼ਗਨ ਹੁੰਦਾ ਕਮਲਗੇ, ਉਹ ਕੱਚਾ ਸ਼ਗਨ ਕਰਕੇ ਜਾਣਗੇ ਪਹਿਲਾਂ, ਰੋਕ ਕਰਕੇ ਜਾਣਗੇ, ਰੋਕਾ ਹੁੰਦਾ।
ਅੱਛਾ। ਫਿਰ ਕਿੰਨੇ ਦਿਨ ਲੱਗ ਜਾਣਗੇ?
ਦਿਨ ਲੱਗ ਜਾਣਗੇ, ਉਹ ਤਾਂ ਹੁਣ ਆਪਾਂ ਦਿਨ ਕਢਾਵਾਂਗੇ, ਜੇ ਕੋਈ ਗੱਲ ਫਿੱਟ ਆਊਗੀ ਦਿਨ ਤਾਂ ਫੇਰ ਹੀ ਕਢਾਵਾਂਗੇ। 35 ਰਿਸ਼ਤੇ 36 ਮੋੜ ਤੇ, ਉਹੀ ਗੱਲ, ਕਿਤੇ ਤਾਂ ਉਹੀ ਗੱਲ ਤੂੰ ਨਹੀਂ ਮੰਨਦੀ, ਕਿਤੇ ਤੇਰਾ ਭਰਾ ਨਹੀਂ ਮੰਨਦਾ, ਕਿਤੇ ਉਮਰ ਛੋਟੀ ਵੱਡੀ ਹੋ ਜਾਂਦੀ ਹੈਗੀ।
ਠੀਕ ਹੈ।
ਹੁਣ ਤੇਰੇ ਜਿੱਡਾ ਮੁੰਡਾ ਨਹੀਂ ਮਿਲਦਾ।
ਹੁਣ ਨਹੀਂ ਮੈਂ ਜਵਾਬ ਦਿੰਦੀ, ਹੁਣ ਤਾਂ ਨਾ ਮੈਂ ਵਿਆਹ ਕਰਾ ਕੇ ਹੀ ਹਟੂੰਗੀ। ਹੁਣ ਤਾਂ ਜੇ ਤੁਸੀਂ ਜਵਾਬ ਵੀ ਦਿੱਤਾ ਤਾਂ ਵੀ ਮੈਂ ਤਾਂ ਹਾਂ ਕਰੂੰਗੀ।
ਲੈ ਹੁਣ ਮੁੰਡਾ ਦੇਖ ਕੇ ਹਾਂ ਕਰਾਂਗੇ? ਹੁਣ ਮੁੰਡਾ ਤਾਂ 25 ਸਾਲਾਂ ਦਾ ਹੁੰਦਾ, ਤੂੰ 35 ਸਾਲਾਂ ਦੀ ਹੋ ਰਹੀ ਹੈ, 10 ਸਾਲ ਵੱਡੀ ਨੂੰ ਕੋਈ ਲੈਂਦਾ ਨਹੀਂ ਹੁਣ। ਕੁੜੀ ਦੀ ਉਮਰ ਵੱਡੀ ਐ।
ਲੈ, ਐਡੀ ਕਿੱਡੀ ਕੁ ਉਮਰ ਵੱਡੀ ਹੈ ਮੇਰੀ? ਐਵੇਂ ਲੱਗਦਾ ਸੋਨੂੰ ਲੱਗਦਾ ਮੈਂ ਵੱਡੀ ਆ, ਮੈਨੂੰ ਤਾਂ ਨਹੀਂ ਲੱਗਦਾ ਹੈਗਾ।
ਕੁੜੀਆਂ ਨੂੰ ਥੋੜਾ ਲੱਗਦਾ ਹੁੰਦਾ ਹੈ, ਕੁੜੀਆਂ ਤਾਂ ਆਵਦੇ ਮਾਂ ਪਿਓ ਦੇ ਘਰੇ ਕਿੱਡੀਆਂ ਹੋ ਜਾਣ। ਨਾਲੇ ਦੇਖ ਭੂਆ ਨੂੰ ਆ ਜਾਣ ਦੇ, ਭੂਆ ਆਈ ਤੋਂ ਵਧੀਆ ਗੱਲਾਂ ਕਰੀ, ਮੈਂ ਤੈਨੂੰ ਦੱਸਾਂ।
ਕਿਹੜੀ ਭੂਆ ਆਊਗੀ?
ਕਾ ਚੋਂ, ਉਹ ਖੇਤਾਂ 'ਚ ਘਰ ਹੈ ਜਿਹੜੀ ਦਾ।
ਅੱਛਾ, ਚੱਲ ਮੈਂ ਵਧੀਆ ਗੱਲਾਂ ਕਰ ਲੂੰਗੀ, ਸਿਰ ਤੇ ਚੁੰਨੀ ਚੰਨੀ ਲੈ ਕੇ ਬਹਿ ਜੂੰਗੀ।
ਆਹੋ। ਸਿਰ ਤੇ ਚੁੰਨੀ ਦਾ ਕੋਈ ਨਹੀਂ, ਬੈਠੀ ਤਾਂ ਭਾਵੇਂ ਹੈ ਹੀ ਰਹੀ ਐਂ ਰਹੀ ਤੇ, ਪਰ ਕਮਲੇ ਜਿਹਾ ਨਾ ਮਾਰੀ ਜਿਹੜਾ ਤੂੰ ਮਾਰਦੀ ਹੈ ਥੋੜਾ ਜਿਹਾ।
ਕਮਲ ਮੈਂ ਕਦੋਂ ਮਾਰਦੀ ਆ? ਮੈਂ ਤਾਂ ਇੰਨੀਆਂ ਸੋਹਣੀਆਂ ਗੱਲਾਂ ਕਰਦੀ ਆ, ਇੰਨੀ ਪੜ੍ਹੀ ਲਿਖੀ ਆ ਮੈਂ, ਤੈਨੂੰ ਪਤਾ ਨਹੀਂ ਹੈਗਾ। ਤੂੰ ਤਾਂ ਅਨਪੜ੍ਹ ਆ, ਪਰ ਤੈਨੂੰ ਕੀ ਪਤਾ।
ਮੈਨੂੰ ਪਤਾ ਹੈ ਤੇਰਾ ਪੜ੍ਹਾਈ ਨੇ ਨਾ ਤੇਰਾ ਦਿਮਾਗ ਚੱਕਤਾ। ਮੈਂ ਤੈਨੂੰ ਦੱਸਾਂ, ਮੈਂ ਕਰਦੀ ਆ ਚਾਹ, ਦੇਖ ਜੇ ਭੂਆ ਆ ਗਈ ਨਾ, ਭੂਆ ਨਾਲ ਗੱਲਾਂ ਕਰ ਲਈ, ਅਸਲ ਤਾਂ ਮੈਂ ਹੀ ਗੱਲ ਕਰੂੰ, ਤੂੰ ਨਾ ਵਿੱਚ ਅੜੀ। ਜੇ ਭੂਆ ਆ ਗਈ ਨਾ।
ਨਾ ਮੇਰੇ ਨਾਲ ਗੱਲ ਕਰਾ ਦੀ, ਮੈਨੂੰ ਵਾਧੂ ਪਤਾਗਾ, ਸਾਰੀ ਨੌਲੇਜ ਆ ਮੈਨੂੰ ਵੀ।
ਨੀ ਗੱਲਾਂ ਤਾਂ ਕਰ ਲਾਂਗੇ, ਕਿਹੜਾ ਗੱਲ ਤਾਂ ਬਣੇ, ਫੇਰ ਹੀ ਤੋਰਾਂਗੇ ਗੱਲ।
ਚਲ ਐਂ ਕਰੀ, ਮੇਰੀ ਗੱਲ ਸੁਣ, ਜਦੋਂ ਭੂਆ ਆਈ ਨਾ ਮੈਨੂੰ ਦੇਖਣ, ਤੇ ਮੈਨੂੰ ਨਾ ਮੇਕਅਪ ਦਾ ਸਮਾਨ ਕੱਢ ਕੇ ਦੇ ਦੀ, ਨਾਲੇ ਉਹ ਵੱਡਾ ਚੂੜਾ ਕੱਢ ਕੇ ਦੇ ਦੀ, ਉਹ ਪਾ ਲੂੰਗੀ ਮੈਂ, ਨਾਲੇ ਝਾਂਜਰਾਂ ਕੱਢ ਕੇ ਦੇ ਦੀ।
ਹਾਂ। ਨੀ ਉਹ ਵਿਆਹ ਤੋਂ ਬਾਅਦ ਪਾਏਂਗੀ ਵੀਰ, ਪਹਿਲੇ ਨਹੀਂ।
ਤੇ ਫਿਰ ਮੈਂ ਸੋਹਣੀ ਵੀ ਲੱਗੂੰਗੀ।
ਭਾਈ ਤੇਰੇ ਸਹੁਰੇ ਪਾਉਣਗੇ, ਮੈਂ ਤੈਨੂੰ ਦੱਸਾਂ, ਮੈਂ ਇੱਥੋਂ ਨਹੀਂ ਤੇਰੇ ਨਾਲ ਪਕਾਈ ਬਾਈ ਦੀ।
ਮੈਂ ਤਾਂ ਪਹਿਲੀ ਪਾਉਂਗੀ।
ਚੰਗਾ ਐ ਕਰ, ਪਾ ਕੇ ਝਾਂਜਰਾਂ ਨਾ, ਲਾ ਕੇ ਸੁਰਖੀ ਪਾਊਡਰ, ਭੂਆ ਦੇ ਮੂਹਰੇ ਤੁਰ ਪਾ, ਭੂਆ ਤਾਂ ਕਹਿ ਦੂਗੀ ਤੁਹਾਡੀ ਕੁੜੀ ਤਾਂ ਵਿਆਹੀ ਐ।
ਭੂਆ ਤਾਂ ਆਖੂਗੀ ਐਡੀ ਸੋਹਣੀ ਕੁੜੀ ਪਹਿਲਾਂ ਨਾ ਦੇਖੀ ਮੈਂ।
ਚੰਗਾ ਜੇ ਲਾ ਲਾ ਫਿਰ, ਆ ਜਾ, ਦੇ ਦੇਣੀ ਆ ਬਿੰਦੀਆਂ ਮੁੰਦੀਆਂ ਸਾਰਾ ਕੁਛ, ਆ ਜਾ ਫਿਰ।
ਚੱਲ ਆ ਜਾ, ਮੈਨੂੰ ਸਮਾਨ ਕੱਢ ਕੇ ਦੇ ਦੇ, ਮੈਂ ਤਾਂ ਹੁਣੀ ਮੇਕਅਪ ਕਰ ਲੂੰਗੀ।
ਸਮਾਨ ਤਾਂ ਬਥੇਰਾ ਪਿਆ। ਐਂ ਕਰ, ਆ ਜਿੰਨਾ ਸਮਾਨ ਪਿਆ ਨਾ ਸਾਰਾ ਮੂੰਹ ਤੇ ਲਿਪ ਲਾ।
ਚੰਗਾ, ਸਾਰਾ ਲਾ ਲੈਨੀ ਆ।
ਆਹੋ, ਖੜ ਜਾ, ਮੈਂ ਲਿਆ ਕੇ ਦਿੰਨੀ ਆ।
ਲੈ ਲਿਆ ਨਾ ਭਾਬੀ ਛੇਤੀ ਛੇਤੀ।
ਦੇਖ, ਬਿੰਦੀਆਂ ਤਾਂ ਸਾਰੇ ਰੰਗਾਂ ਦੀਆਂ, ਕੋਈ ਰੰਗ ਮਰਜ਼ੀ ਲਾ ਲਾ। ਆਹ ਪਈਆਂ ਨੇ ਇਹਦੇ ਚ।
ਕਿਹੜੀ ਬਿੰਦੀ ਲਾਵਾਂ ਮੈਂ? ਰੰਗ ਦੱਸ ਮੈਨੂੰ। ਲਾਲ ਲਾ ਲਾਂ?
ਸੂਟ ਨਾਲ ਦੀ ਲਾ ਲਾ, ਸੂਟ ਨਾਲ ਦੀ।
ਸੂਟ ਚ ਤਾਂ ਮੇਰੇ ਚ ਬਾਹਲੇ ਰੰਗ ਆ, ਫਿਰ ਮੈਂ ਸਾਰੀਆਂ ਇਕੱਠੀਆਂ ਕਰਕੇ ਐਂ ਉੱਤੇ ਦੇ ਉੱਤੇ ਐਂ ਲੰਮੀ ਬਿੰਦੀ ਬਣਾ ਕੇ ਲਾ ਲੈਣੀ ਆ।
ਹਾਂ, ਕਮਲ ਮਾਰ ਲਾ ਜਿੰਨਾ ਵੱਜਦਾ ਹੈ। ਇੱਕ ਬਿੰਦੀ ਲਾ ਲਾ, ਇੱਕ ਲਾਈ ਦੀ ਹੁੰਦੀ ਹੈ। ਜਿਹੜੀ ਐ ਸੋਹਣੀ ਲੱਗੇ, ਆਹ ਲਾ ਲਾ, ਨਾਲ ਮਿਲ ਜੂ ਸੂਟ ਦੇ।
ਕਿਹੜੀ ਲਾਵਾਂ ਫਿਰ ਦੱਸ?
ਆ ਬਚ ਲਾ।
ਗੁਲਾਬੀ ਹੈ?
ਗੁਲਾਬੀ ਨਹੀਂ ਹੈਗੀ, ਇਹ ਸੂਟ ਦੇ ਨਾਲ ਹੀ ਮਿਲ ਜੂ ਤੇਰੇ ਦੇ।
ਅੱਛਾ, ਆਹ ਲਾਵਾਂ?
ਹਾਂ, ਲਾ ਲਾ।
ਚਲ ਆਹ ਲਾ ਲੈਣੀ ਆ।
ਬਾਕੀ ਜਿਹੜੀ ਪਸੰਦ ਆ ਉਹ ਲਾ ਲਾ, ਜਿਹੜਾ ਕੁਝ ਕਰਨਾ ਨਾ ਉਹ ਕਰ, ਮੈਂ ਦੇਖਦੀ ਆ।
ਚਲ ਆਹ ਬਿੰਦੀ ਤਾਂ ਮੈਂ ਫਿਰ ਲਾਉਣੀ ਆ ਸੂਟ ਨਾਲ ਦੀ। ਤੂੰ ਐਂ ਕਰ, ਮੇਰੇ ਵਾਲਾਂ ਤੇ ਨਾ ਆਹ ਲਾ ਦੇ, ਵਾਲ ਬਾਹਲੇ ਸੋਹਣੇ ਹੋ ਜਾਣਗੇ ਮੇਰੇ।
ਨਹੀਂ ਐ ਤੁਰਤ ਨਹੀਂ ਲੱਗਦਾ ਹੁੰਦਾ ਇਹ ਤਾਂ ਨਾ ਕੇ ਸੈਂਟ ਲਾ ਲਾ।
ਤੇ ਆਹ ਲਾ ਲਾ ਮੈਂ ਸੈਂਟ ਲਾ ਲਾਂ? ਆਹਾ ਹਾ, ਭੂਆ ਤਾਂ ਐਂ ਆਖੂਗੀ ਕੁੜੀ ਚੋਂ ਇੰਨੀਆਂ ਸੋਹਣੀਆਂ ਸਮੈਲਾਂ ਆਉਣ, ਗਾਹਾਂ ਵੀ ਜਾ ਕੇ ਦੱਸੂਗੀ, ਸੌ ਗੱਲ ਕਰੂਗੀ ਭੂਆ ਤਾਂ।
ਤੇ ਹੋਰ ਹੁਣ
ਲੈ ਨਾਲੇ ਮੇਰੇ ਨਹੁੰ ਪਾਲਸ ਲਾ ਦੇ।
ਲਾਈ ਤਾਂ ਬੈਠੀ ਐ, ਆ ਪਾਊਡਰ ਪਾਡਰ ਲਾ ਲਾ,
ਕਿਹੜੇ ਰੰਗ ਦੀ ਲਾਵਾਂ ਨਹੁੰ ਪਾਲਸ?
ਕੋਈ ਮਰਜ਼ੀ ਲਾ ਲਾ ਭਾਈ,
ਪਾਊਡਰ ਲਾਉਣ ਦੇ ਪਹਿਲਾਂ ਤਾਂ ਮੈਨੂੰ, ਬਾਹਲਾ ਹੋ ਗਿਆ ਨਾ। ਚੱਲ ਕੋਈ ਨੀ, ਫਿਰ ਕੀ ਹੁੰਦਾ, ਗੋਰਾ ਹੋ ਜੂ ਮੂੰਹ।
ਮੂੰਹ ਚਿੱਟਾ ਹੋ ਜੂ। ਲਾ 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 ਲਾ,
ਦੇਖ ਕਿੰਨਾ ਸੋਹਣਾ ਹੋ ਗਿਆ ਚਿੱਟਾ ਚਿੱਟਾ।
ਸਮਾਰ ਕੇ ਮਸਲ ਲਾ ਹੁਣ ਇਹਨੂੰ, ਮਸਲ ਲਾ ਮਸਲ ਲਾ।
ਮਸਲ ਨਾ ਲੈ ਦੇਖ ਗੋਰਾ ਹੋ ਗਿਆ, ਦੇਖੀ ਚਾਕੀ।
ਉਹ ਮੈਂ ਮਰ ਜਾਣੀ, ਮੈਨੂੰ ਤਾਂ ਲੱਗਦਾ ਪੜ੍ਹਾਈ ਦੇ ਨਾਲ ਨਾਲ ਤੇਰਾ ਦਿਮਾਗ ਵੀ ਨਿਕਲ ਗਿਆ, ਤੂੰ ਤਾਂ ਜਮੀ ਹਿੱਲ ਗਈ ਲੱਗਦੀ ਐ।
ਹਾਏ ਮੈਂ ਮਰ ਜਾ,
ਜਦੋਂ ਤੇਰਾ ਵਿਆਹ ਹੋ ਗਿਆ ਉਦੋਂ ਤੇਰਾ ਕੀ ਬਣੂ?
ਨੀ ਕਿੱਡਾ ਸੋਹਣਾ ਮੂੰਹ ਹੋ ਗਿਆ ਮੇਰਾ। ਹੋਰ ਕੀ ਲਾਵਾਂ?
ਆ ਬਥੇਰੀ ਚਿੱਟੀ ਹੋ ਗਈ, ਜਮਾਂ ਫੁੱਟ ਵਰਗੀ ਲੱਗਦੀ ਐ।
ਮਸਕਾਰਾ ਮਸਕੂਰਾ ਤਾਂ ਦੇ ਦੇ ਲਾਉਣ ਨੂੰ, ਕਿੱਥੇ ਆ ਤੇਰਾ?
ਮੈਂ ਤਾਂ ਕਦੇ ਲਿਆਈ ਨਹੀਂ, ਮਸਕਾਰੇ ਲਿਆ ਕੇ ਦੇ ਦਾਂਗੇ, ਤੇਰਾ ਕਿਹੜਾ ਵਿਆਹ ਹੋ ਜਾਣ ਦੇ, ਮੈਨੂੰ ਭਾਈ ਕੰਮ ਕਰਨ ਦੇ ਦੇ।
ਸੋਹਣੀ ਤਾਂ ਮੈਂ ਹੁਣ ਲੱਗਣਾਗਾ, ਵਿਆਹ ਤੋਂ ਬਾਅਦ ਤਾਂ ਮੈਂ ਆਪੇ ਕਰ ਲਿਆ ਕਰੂੰਗੀ। ਜੇ ਅਗਲੇ ਨਿੰਦ ਗਏ ਫੇਰ ਮੈਂ ਕੀ ਕਰੂੰਗੀ?
ਨਹੀਂ ਭੂਆ ਆਉਂਦੀ ਐ, ਹਜੇ ਮੁੰਡਾ ਤਾਂ ਨਹੀਂ ਆਉਂਦਾ ਭੂਆ ਦੇ ਨਾਲ ਤੈਨੂੰ ਦੇਖਣ।
ਹੁਣ ਜੇ ਭੂਆ ਦੇ ਪਸੰਦ ਆਉਂਗੀ ਫੇਰ ਹੀ ਉਹ ਗਾਂਹ ਜਾ ਕੇ ਦੱਸੂਗੀ ਵੀ ਬਹੂ ਤਾਂ ਇੰਨੀ ਸੋਹਣੀ।
ਬੂ ਮੈਂ ਮਰ ਜਾਣੀ, ਨਹੀਂ ਤੂੰ ਬਹੂ ਨਹੀਂ ਹਜੇ, ਹਜੇ ਤੂੰ ਕੁੜੀ ਐ, ਬਹੂ ਤਾਂ ਫੇਰ ਬਣੇਗੀ, ਤੇਰਾ ਵਿਆਹ ਹੋ ਗਿਆ।
ਨਹੀਂ ਬਹੂ ਹੀ ਹੁੰਦੀ ਆ, ਤੈਨੂੰ ਵੀ ਤਾਂ ਬਹੂ ਹੀ ਕਹਿੰਦੇ ਆ ਸਾਰੇ।
ਤੇ ਫਿਰ ਮੈਨੂੰ ਇੱਥੇ ਕਹਿੰਦੇ ਆ, ਪੇਕੀ ਤਾਂ ਨਹੀਂ ਕਹਿੰਦੇ ਮੇਰੇ।
ਆ ਉੱਤੋਂ ਦੀ ਧੁੱਪ ਵਾਲੀ ਲਾ ਲਾ।
ਨਹੀਂ ਲਾਉਣੀ, ਮੂੰਹ ਖਰਾਬ ਕਰ ਲੇਂਗੀ, ਮੈਂ ਤੈਨੂੰ ਦੱਸਾਂ ਬਹੁਤ ਕੁਛ ਲੱਗ ਗਿਆ। ਧਰ ਇੱਥੇ ਸਾਰਾ ਕੁਛ, ਬਿੰਦੀ ਲਾਉਣੀ ਐ ਲਾ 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 ਲਾ, ਜਿਹੜੀ ਮਰਜ਼ੀ ਲਾ ਲਾ।
ਬਿੰਦੀ ਤਾਂ ਮੈਂ ਲਾ ਹੀ ਲੈਨੀ ਆ। ਚਲ ਆ ਲਾ ਲੈਨੀ ਆ, ਸੋਹਣੀ ਲੱਗੂਗੀ, ਨਾਲੇ ਮੈਨੂੰ ਨਜ਼ਰ ਨਹੀਂ ਲੱਗਣੀ।
ਆਹੋ ਭੂਆ ਦੀ ਨਜ਼ਰ ਨਹੀਂ ਲੱਗਣੀ। ਐ ਕਰ, ਆ ਜਾ ਬਾਹਰ ਬੈਠ ਉੱਥੇ, ਇੱਥੇ ਅੰਦਰ ਪਤਾ ਨਹੀਂ ਕੀ ਖਲਿਆਰਾ ਕਰੇਂਗੀ।
ਚੱਕ
ਹੋ ਜਾ ਖੜੀ ਆ, ਬਥੇਰੀ ਸੋਹਣੀ ਲੱਗਦੀ ਆ, ਬਾਹਰ ਜਾ ਕੇ ਸ਼ੀਸ਼ਾ ਦੇਖ ਲੈ।
ਸੋਹਣੀ ਲੱਗਦੀ ਆ ਮੈਂ? ਕੁਛ ਰਹਿ ਤਾਂ ਨਹੀਂ ਗਿਆ ਲਾਉਣ ਵਾਲਾ?
ਨਹੀਂ ਨਹੀਂ ਵਾਧੂ ਲੱਗ ਗਿਆ ਹੈ, ਨਹੀਂ ਕਿੰਨੀ ਸਮੈਲ ਮਾਰਦੀ ਐ,
ਹੁਣ ਦੱਸ ਵਧੀਆ ਲੱਗਦੀ ਆ?
ਬਹੁਤ ਸੋਹਣੀ ਲੱਗਦੀ ਐ। ਐ ਕਰ ਉੱਥੇ ਜਾ ਕੇ ਬਹਿ ਜਾ ਬਾਹਰ ਕੁਰਸੀ ਤੇ, ਭੂਆ ਆਊਗੀ।
ਚੰਗਾ।
ਮੈਂ ਮਰ ਜਾਣੀ ਨੀ, ਇਹਦਾ ਤਾਂ ਮੈਨੂੰ ਤਾਂ ਲੱਗਦਾ ਪਹਿਲਾਂ ਹੀ ਦਿਮਾਗ ਨਿਕਲ ਗਿਆ ਵਿਆਹ ਤੋਂ। ਵਿਆਹ ਦਾ ਦੇ ਕਮਲੀ ਨੇ, ਮੈਨੂੰ ਤਾਂ ਐਂ ਲੱਗਦਾ ਇਹਨੂੰ ਚਾਅ ਚੜ ਗਿਆ, ਕਿੱਦਾਂ ਦੇ ਭਾਲਦੇ ਫਿਰਦੇ ਆ ਮੁੰਡਾ, ਉਹੀ ਗੱਲ ਮਿਲਿਆ ਨਹੀਂ, ਰਿਸ਼ਤਾ ਹੁੰਦਾ ਨਹੀਂ, ਇੰਨੇ ਰਿਸ਼ਤੇ ਮੁੜ ਗਏ, ਹੁਣ ਇਹਨੂੰ ਚਾਅ ਹੋਇਆ ਪਿਆ ਵਿਆਹ ਦਾ, ਛੇਤੀ ਮੇਰਾ ਵਿਆਹ ਹੋ ਜੇ। ਚੱਲ ਹੁਣ ਤਾਂ ਇਹਦਾ ਵਿਆਹ ਕਰ ਹੀ ਦਿੰਨੇ ਆ। ਆ ਲੈ ਭੂਆ ਦਾ ਫੋਨ ਆਈ ਜਾਂਦਾ ਹੈਗਾ, ਕਰਦੀ ਆ ਭੂਆ ਨਾਲ ਗੱਲ। ਹੈਲੋ,
ਚੱਲ ਹਰੇਕ ਕਹਿ ਦਿੰਦਾ ਕਿ ਇਹਨਾਂ ਦੀ ਕੁੜੀ ਦਾ ਕਿ ਸਾਕ ਨਹੀਂ ਕਿਤੋਂ ਕਿਸੇ ਸਿਰੇ ਚੜਦਾ। ਲੈ ਮੈਂ ਕਰਾ ਕੇ ਦਿਖਾਉਂਗੀ ਸਾਕ। ਉਹੀ ਆਖੀ ਜਾਂਦੇ ਨੇ ਕਿ ਇਹਨਾਂ ਦੇ ਚੋਈ ਚੀਜ਼ ਨਹੀਂ ਪਸੰਦ ਆਉਂਦੀ, ਕੁਛ ਨਹੀਂ ਪਸੰਦ ਆਉਂਦਾ।
ਮੱਥਾ ਟੇਕਦਾ ਭੂਆ।
ਜਿਉਂਦਾ ਰਹਿ ਭਾਈ, ਜਿਉਂਦਾ ਰਹਿ। ਹੋਰ ਭਾਈ, ਖੈਰ ਸੁੱਖ ਆ ਸਾਰੇ ਵਧੀਆ?
ਭੂਆ, ਆਪਣੇ ਤਾਂ ਸਾਰੇ ਠੀਕ ਹੈ, ਆਪਣੇ ਸਾਰੇ ਖੈਰ ਸੁੱਖ ਸੀ।
ਹਾਂ, ਖੈਰ ਸੁੱਖ ਹੈ ਭਾਈ, ਵਧੀਆ।
ਭੂਆ, ਲੈ ਤਾਂ ਬਾਹਲੀ ਵਧੀਆ ਗੱਲ ਹੈ ਜੇ ਤੂੰ ਮੇਰੀ ਭੈਣ ਦਾ ਰਿਸ਼ਤਾ ਸਿਰੇ ਚੜਾ ਦੇ। ਉਹ ਰਿਸ਼ਤੇ ਤਾਂ ਬਥੇਰੇ ਕਰਾਉਂਦੇ, ਕਿਸੇ ਤੋਂ ਸਿਰੇ ਨਹੀਂ ਚੜਦਾ।
ਨਾ ਭਾਈ, ਮੈਂ ਤਾਂ ਸਿਰੇ ਚੜਾ ਵੇ ਭਾਈ, ਕਿਤੇ ਸਮਸ ਉਹ ਗੱਲ ਆਪਣੀ ਹੈ ਨਾ ਸੰਜੋਗਾਂ ਵਾਲੀ, ਕਿਸੇ ਦੇ ਬਸ ਹੱਥੀ ਰਲਿਆ ਹੁੰਦਾ ਹੈਗਾ, ਕਿਸੇ ਦੇ ਹੱਥੀ ਰਲਿਆ ਨਹੀਂ ਹੁੰਦਾ।
ਭੂਆ, ਤੂੰ ਆਖੀ ਕਹਿੰਦਾ ਹੈਗਾ ਵੀ ਕਮਲੀਆਂ ਜਿਹੀਆਂ ਗੱਲਾਂ ਕਰਦਾ। ਉਹ ਮੈਨੂੰ ਤਾਂ ਲੱਗਦਾ ਮੇਰੀ ਭੈਣ ਦੇ ਸੰਜੋਗ ਹੀ ਹੈ ਨਹੀਂ ਕਿਸੇ ਨਾਲ।
ਕਮਲਾ, ਸੰਜੋਗ ਤਾਂ ਕਿਉਂ ਨਹੀਂ, ਤੂੰ ਦੇਖਦਾ ਜਾ, ਮੈਂ ਕਰਾ ਕੇ ਦਿਖਾਉਂਗੀ ਤੈਨੂੰ, ਉਹਦਾ ਸੰਜੋਗ ਕਿੱਧਰ ਜਾਣਗੇ।
ਉਹ ਤਾਂ ਤੇਰੀ ਗੱਲ ਠੀਕ ਹੈ, ਪਰ ਕੋਈ ਤਾਂ ਐ ਕਹਿੰਦਾ ਵੀ ਭਾਈ ਉਮਰ ਵੱਡੀ ਐ, ਮੁੰਡੇ ਦੀ ਉਮਰ ਛੋਟੀ ਹੁੰਦੀ ਐ। ਦੱਸ ਹੁਣ ਕਿਵੇਂ ਕਰੀਏ? ਇੱਕ ਤਾਂ ਮੇਰੀ ਭੈਣ ਪੜ੍ਹੀ ਲਿਖੀ ਐ, ਕੋਰਸ ਕੀਤੇ ਐ, ਉਹ ਤੇ ਲਿਖਿਆ ਹੁੰਦਾ ਸਰਟੀਫਿਕੇਟ ਤੇ, ਉਮਰ ਲੁਕੋ ਨਹੀਂ ਸਕਦੇ।
ਇਹ ਤਾਂ ਭਾਈ ਠੀਕ ਹੈ ਖੈਰ।
ਹਾਂ।
ਉਹ ਤਾਂ ਖੈਰ ਭਾਈ ਫੇਰ ਦੇਖੇ ਮੁੰਡੇ ਦੀ ਵੱਡੀ ਆ ਭਾਈ, ਮੈਂ ਤਾਂ ਜਮਾ ਨਹੀਂ ਮਾਰਦੀ ਗੱਪ ਤੇ ਮੈਂ ਤਾਂ ਸਾਰੀ ਗੱਲ ਦਾ ਜਮਾ ਐ ਜਮਾ ਸੱਚੀ ਦੱਸੂਗੀ, ਨਹੀਂ ਵਿਚੋਲਾ ਸੌ ਗੱਪ ਮਾਰਦਾ।
ਉਮਰ ਵੱਡੀ ਐ?
ਹਾਂ ਭਾਈ।
ਫੇਰ ਤਾਂ ਬਸ ਗੱਲ ਫਿੱਟ ਹੋ ਜੂ ਜਮਾਂ।
ਚੱਲ ਭਾਈ, ਤੂੰ ਕਿਸੇ ਗੱਲ ਦਾ ਫਿਕਰ ਨਾ ਕਰ, ਤੈਨੂੰ ਭਾਈ ਰਿਸ਼ਤਾ ਮੈਂ ਕਰਾ ਕੇ ਦਿਖਾਉਂਗੀ।
ਭੂਆ, ਸਾਰੇ ਵਿਚੋਲੇ ਐਂ ਕਹਿੰਦੇ ਹੁੰਦੇ ਨੇ ਜਿਹੜੇ ਰਿਸ਼ਤੇ ਕਰਾਉਂਦੇ ਆ ਕਿ ਮੇਰੇ ਹੁੰਦੇ ਫਿਕਰ ਨਾ ਕਰ, ਮੇਰੇ ਹੁੰਦੇ ਫਿਕਰ ਨਾ ਕਰ। ਫੇਰ ਅਗਲਾ ਉਹੀ ਗੱਲ ਕਰ ਜਾਂਦਾ ਹੈਗਾ ਕਿ ਤੁਹਾਡੀ ਕੁੜੀ ਤਾਂ ਉਮਰ ਵੱਡੀ ਹੈਗੀ। ਦੱਸ ਫਿਰ ਹੁਣ ਅਸੀਂ ਕੀ ਕਰੀਏ?
ਉਹ ਤਾਂ ਭਾਈ ਚੱਲ ਹੁਣ ਕਿਹੜੀ ਵੱਡੀ ਹੈਗੀ ਆ ਭਾਈ, ਉਹ ਤਾਂ ਦੇਖ ਹੁਣ ਆਪਾਂ ਨੂੰ ਵੀ ਪਤਾ, ਮੈਨੂੰ ਵੀ ਪਤਾ ਭਾਈ, ਤੈਨੂੰ ਵੀ ਪਤਾ, ਦੇਖ ਵੀ ਭਾਈ ਕੁੜੀ ਦੀ ਦੇਖ ਉਮਰ ਹੈਗੀ ਹੈਗੀ।
ਭੂਆ, ਮੇਰੀ ਗੱਲ ਸੁਣ ਲੈ, ਮੈਂ ਤਾਂ ਨਾ ਤੈਨੂੰ ਸੱਚੀ ਜੀ ਗੱਲ ਸੁਣਾਉਣਾਗਾ, ਫੇਰ ਤੂੰ ਆਖੇਂਗੀ ਵੀ ਮੁੰਡਾ ਬਾਹਲੀ ਹੀ ਬੋਲੀ ਜਾਂਦਾ ਹੈਗਾ। ਜੇ ਤਾਂ ਮੁੰਡੇ ਦੀ ਨਾ ਉਮਰ ਵਾਹਵਾ ਹੈਗੀ, ਮੇਰੀ ਭੈਣ ਦੇ ਬਰੋਬਰ ਜੀ ਹੈ, ਫੇਰ ਤਾਂ ਤੂੰ ਰਿਸ਼ਤੇ ਦੀ ਗੱਲ ਛੇੜੀ, ਤੇ ਨਹੀਂ ਤਾਂ ਤੂੰ ਗੱਲ ਛੇੜੀ ਨਾ ਪਰੇ।
ਡੋਲੂ ਖੜਕ ਗਿਆ। ਠੀਕ ਆ। ਨਹੀਂ ਭਾਈ, ਬਰੋਬਰ ਦੀ ਉਹ ਆ ਭਾਈ ਜਮਾ ਉਮਰ, ਕੋਈ ਆਏ ਜਮਾ ਨਹੀਂ ਵੱਧ ਘੱਟ ਜਮਾ ਕੋ ਤੂੰ ਭਾਈ ਦੇਖਣ ਵਾਗੇ ਜਮਾ ਨਹੀਂ ਤੁਸੀਂ ਮੁੜ ਕੇ ਆਉਂਦੇ।
ਉਹ ਭੂਆ, ਅਸੀਂ ਤਾਂ ਪਹਿਲਾਂ ਵੀ ਨਹੀਂ ਕਿਤੋਂ ਮੁੜੇ, ਮੇਰੀ ਭੈਣ ਨੂੰ ਛੱਡ ਜਾਂਦੇ ਨੇ, ਰੌਲਾ ਤੇ ਇਸ ਗੱਲ ਦਾ ਪੈਂਦਾ ਇੱਥੇ।
ਨਹੀਂ ਛੱਡ ਕੇ ਜਾਂਦੇ ਫਿਰ ਭਾਈ, ਹੁਣ ਨਹੀਂ ਮੈਂ ਛੱਡ ਕੇ ਜਾਣ ਦਿੰਦੀ, ਹੁਣ ਤਾਂ ਨਾ ਮੈਂ ਜਮਾ ਭਾਈ ਜਮਾ ਗੱਲ ਸਿਰੇ ਲਾਉਂ ਤੁਹਾਡੀ ਸਾਖ ਦੀ।
ਉਹ ਐਂ ਤਾਂ ਭੂਆ ਮੈਨੂੰ ਤੇਰਾ ਪਤਾ ਵੀ ਤੂੰ ਤਾਂ ਸਾਕਾਂ ਵਾਲੀ ਭੂਆ ਵੱਜਦੀ ਐ, ਵੀ ਤੂੰ ਤਾਂ ਬਾਹਲੇ ਸਾਕ ਕਰਾਏ ਐ ਪਹਿਲਾਂ ਵੀ।
ਅਸੀਂ ਤਾਂ ਭਾਈ ਬਾਲੇ ਕਰਾਏ ਨੇ, ਮੈਂ ਨਾ ਤਾਂ ਭਾਈ ਮੈਂ ਠੱਗੀ ਕਰਾਵਾਂ, ਨਾ ਮੈਂ ਕੋਈ ਗੱਲ ਦੀ ਰੱਖਾਂ ਕੋਈ ਲੁੱਕ ਚੋਰੀ। ਆਪਾਂ ਤਾਂ ਜਮਾ ਤੁਹਾਡੀ ਕੁੜੀ ਦੀ ਵੀ ਉਮਰ ਜਮਾ ਸਹੀ ਦੱਸੀ ਹੈ ਤੇ ਭਾਈ ਤੁਹਾਨੂੰ ਮੁੰਡੇ ਦੀ ਵੀ ਜਮਾ ਸਹੀ ਦੱਸੀ ਜਾਂਦੀ ਹੈ।
ਭੂਆ, ਮੈਂ ਤਾਂ ਤੈਨੂੰ ਗੱਲ ਦੱਸਦਾ, ਮੈਂ ਤੈਨੂੰ ਤੋਲਾ ਸੋਨਾ ਵੀ ਪਾ ਦੂੰਗਾ ਜੇ ਤੂੰ ਸਾਡਾ ਇਹ ਕੰਮ ਕਰ ਦੇ।
ਨਾ ਭਾਈ, ਸੁੱਥ ਤਾਂ ਮੈਂ ਕਿਉਂ ਤੋਲਾ ਪਵਾਉਣੀ ਆ ਧੀ ਵਾਲੇ ਤੋਂ, ਮੈਂ ਮੁੰਡੇ ਵਾਲੇ ਤੋਂ ਪਵਾਉਂਗੀ ਭਾਈ ਤੋਲਾ ਸਿਆਉਣੇ ਦਾ।
ਚਲ ਉਹ ਤਾਂ ਤੇਰੀ ਗੱਲ ਠੀਕ ਐ, ਪਰ ਕੰਮ ਤਾਂ ਹੁਣ ਸਾਡਾ ਵੀ ਅੜੀ ਖੜਾ ਜਦੋਂ ਉਮਰ ਵੱਡੀ ਹੋ ਗਈ। ਮੇਰੀ ਭੈਣ ਪਹਿਲਾਂ ਕੋਰਸ ਕਰੀ, ਪੜ੍ਹੀ ਗਈ, ਫਿਰ ਕੋਰਸ ਕਰੀ ਗਈ, ਉਹਨੇ ਤਾਂ ਨਾ ਵਿਆਹ ਕਰਾਉਣ ਦੀ ਤਾਂ ਗੱਲ ਹੀ ਨਹੀਂ ਕਰੀ। ਹੁਣ ਦੱਸ ਕੀ ਕਰੀਏ ਸੀ? ਰਿਸ਼ਤਾ ਕਿਤੇ ਲੋਟ ਹੀ ਨਹੀਂ ਆਉਂਦਾ, ਲੋਟ ਹੀ ਨਹੀਂ ਆਉਂਦਾ ਕਿਤੋਂ।
ਭਾਈ ਲੋਟ ਆਪਣੀ ਸਾਰੀ ਗੱਲ ਆ ਜੂਗੀ ਤੇ ਜਮਾ ਰਿਸ਼ਤਾ ਹੀ ਬਣ ਜੂ ਕਿਤੋਂ ਭਾਈ, ਦੇਖ ਮੈਂ ਵਿੱਚ ਪਾਈਗੀ ਤੁਹਾਡੇ ਵਿਚੋਲਪਣੇ ਚ।
ਉਹ ਤਾਂ ਗੱਲ ਭੂਆ ਤੇਰੀ ਠੀਕ ਹੈ, ਤੇਰੇ ਹੁੰਦੇ ਤਾਂ ਮੈਨੂੰ ਕਿਹੜੀ ਗੱਲ ਦਾ ਫਿਕਰ ਹੈ। ਲੈ ਹਰਪ੍ਰੀਤ ਆ ਗਈ, ਤੂੰ ਉਸੇ ਨਾਲ ਗੱਲਬਾਤ ਸਾਰੀ ਕਰ ਲੈ।
ਚੰਗਾ ਭਾਈ, ਉਸੇ ਨਾਲ ਹੀ ਕਰਦੀ ਆ ਮੈਂ ਭਾਈ ਸਾਰੀ ਗੱਲਬਾਤ।
ਹਾਂ, ਲੈ ਹਰਪ੍ਰੀਤ ਆ ਭੂਆ ਕੋਲੇ ਆਉਣ ਵਾਲੇ ਚਾਹ ਪਾਣੀ ਬਣਾ ਹੁਣ ਤਾਂ।
ਜਾ ਭਾਈ, ਤੂੰ ਭੇਜ ਉਹਨੂੰ ਜਾ ਕੇ।
ਮੈਂ ਹਰਪ੍ਰੀਤ ਨੂੰ ਭੇਜਦਾ ਭੂਆ।
ਚੱਲ ਜੇ ਬਣ ਜੇ ਸੌਂਕਾ ਵਧੀਆ ਹੈ, ਮੈਨੂੰ ਵੀ ਚਾਅ ਚੜ ਜੇ ਜੇ ਹੁਣ ਰਿਸ਼ਤਾ ਬਣ ਜੇ। ਆਈ ਤਾਂ ਮੈਂ ਜਮਾ ਪੂਰੀ ਨਾ ਮੱਥ ਕੇ ਐ ਵੀ ਜਮਾ ਨਹੀਂ ਮੈਂ ਖਾਲੀ ਮੁੜ ਕੇ ਆਉਂਦੀ, ਤੇ ਜਮਾ ਮੈਂ ਤਾਂ ਸਾਕ ਲੈ ਕੇ ਜਾਊਂ ਅੱਜ ਤਾਂ ਕੁੜੀ ਦਾ।
ਲੈ ਘਾਹ ਚੋਂ ਭੂਆ ਤਾਂ ਆ ਵੀ ਗਈ। ਚਲ ਭੂਆ ਨੂੰ ਬੁਲਾਵਾਂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ।
ਹੋ ਠੀਕ ਹੈ ਭੂਆ?
ਹਾਂ, ਠੀਕ ਹੈ ਪੁੱਤ, ਠੀਕ ਹੈ ਸਾਰੇ।
ਚਲ ਵਧੀਆ ਭੂਆ, ਤੂੰ ਆ ਗਈ।
ਹੋਰ ਭਾਈ, ਮੈਂ ਤਾਂ ਹੁਣ ਆਈ ਆ ਭਾਈ, ਜਮਾ ਪੂਰਾ ਦੇਖਣਾ ਨਾ ਸਾਕ ਦਾ, ਜਮਾ ਤਿਆਰੀ ਕਰਕੇ ਆਈ ਆਂਗੀ, ਤੇ ਹੁਣ ਭਾਈ ਮੈਨੂੰ ਸਾਕ ਦਿਓ ਦੇਖ।
ਦੇਖ ਭੂਆ, ਸਾਕ ਤਾਂ ਦੇਵਾਂਗੀ, ਸਾਕ ਤਾਂ ਅਸੀਂ ਪਹਿਲਾਂ ਵੀ ਕਰਦੇ ਸੀ ਭੂਆ, ਤੈਨੂੰ ਪਤਾ ਤਾਂ ਹੈਗਾ ਕਿੰਨੇ ਥਾਂ ਹੋ ਗਈ ਸਾਡੇ ਨਾਲ, ਅਸੀਂ ਦੱਸ ਕੀ ਕਰੀਏ?
ਹੋਰ ਭਾਈ ਬਸ ਜਦੋਂ ਕੋਈ ਆਪਣਾ ਕੋਈ ਮੇਲ ਨਾ ਕਿਸੇ ਗੱਲ ਦਾ
ਹੈਂ? ਦੇਖਣ ਵਾਲੇ ਨੂੰ ਤਾਂ ਅਗਲੇ ਨੂੰ ਐ ਲੱਗਦਾ ਵੀ ਖਮ ਨੀ ਕੁੜੀ ਕੰਮ ਕਰਾਉਣ ਵਾਸਤੇ ਰੱਖ ਰੱਖੀ ਐ ਨੇ। ਮੈਂ ਤਾਂ ਵਾਧੂ ਕਰਦੀ ਆਂ ਵੀ ਜੇ ਸਾਡੀ ਕੁੜੀ ਦਾ ਰਿਸ਼ਤਾ ਹੋ ਜੇ ਨਾ, ਅਸੀਂ ਤਾਂ ਛਾਂਪ ਵੀ ਪਾ ਦਈਏ, ਮੁੰਡੇ ਵਾਲਿਆਂ ਨੇ ਤਾਂ ਪਾਉਣੀ ਪਾਉਣੀ, ਅਸੀਂ ਵੀ ਪਾ ਦਿਆਂਗੇ।
ਚਲੋ ਉਹ ਤਾਂ ਭਾਈ ਤੁਹਾਡੀ ਹੈ ਨਾ ਬਸ ਆਪਦਾ ਦੇਖ ਵੀ ਖੁਸ਼ੀ ਹੁੰਦੀ ਹੈ।
ਆਹੋ। ਦੇਖ ਖੁਸ਼ੀ ਆ ਭੂਆ।
ਧੀ ਵਾਲਾ ਤੇ ਪਾ ਦੇ।
ਤੂੰ ਉਹੀ ਗੱਲ, ਤੂੰ ਵੀ ਉਹੀ ਗੱਲ, ਭੂਆ ਹੁੰਦੀ ਹੈ, ਭੂਆ ਤੇ ਕੁੜੀ 'ਚ ਕੀ ਫਰਕ ਹੁੰਦਾ? ਤੂੰ ਵੀ ਘਰ ਦੀ ਧੀ ਹੈਗੀ।
ਹਾਂ, ਉਹ ਤਾਂ ਠੀਕ ਆ ਭਾਈ।
ਹਾਂ ਭੂਆ, ਅਸੀਂ ਤੈਨੂੰ ਛਾਂਪ ਪਾ ਦਿਆਂਗੇ। ਤੇ ਭੂਆ, ਮੁੰਡੇ ਨੂੰ ਬਾਣ ਬੂਣ ਕਿੰਨਾ ਕੁ ਹੁੰਦਾ ਹੈ?
ਪੁੱਤ, ਬਾਹਣ ਦੇ ਤਾਂ 20 ਕਿੱਲੇ ਆਉਂਦੇ ਨੇ ਪੂਰੇ, ਝੋਨਾ ਲੱਗਦਾ, ਵਿੱਚ ਮੋਟਰਾਂ ਲੱਗੀਆਂ ਨੇ।
ਲੈ ਬਾਹਣ ਤਾਂ ਬਾਹਲੀ ਵਧੀਆ ਭੂਆ।
ਹਾਂ, ਨਾ, ਬਾਹਲਾ ਵਧੀਆ ਵਾਹਣ ਹੈ ਭਾਈ।
20 ਕਿੱਲੇ ਹੈ?
ਹਾਂ, 20 ਕਿੱਲੇ ਨੇ ਤੇ ਕੰਮ ਵਾਲੀਆਂ ਹੀ ਭਾਈ ਲੱਗੀਆਂ ਹੋਈਆਂ ਉਹਨਾਂ ਦੇ ਤਾਂ ਅੱਡੋ ਅੱਡ।
ਅੱਛਾ।
ਹਾਂ।
ਲੈ ਸਾਡੀ ਕੁੜੀ ਨੂੰ ਤਾਂ ਫਿਰ ਕੰਮ ਵੀ ਨਹੀਂ ਕਰਨਾ ਪੈਣਾ।
ਨਾ ਨਾ, ਉਹਨੇ ਤਾਂ ਪੋਚੇ ਵਾਲੀਆਂ ਪੁੱਤ ਅੱਡ, ਗੋਹੇ ਕੂੜੇ ਵਾਲੀ ਅੱਡ, ਤੇ ਆਹ ਕਿਹੜੀ ਪੋਚੇ ਲਾ ਕੇ ਜਾਂਦੀ, ਉਹੀ ਲੀੜਾ ਕੱਪੜਾ ਧੋ ਜਾਂਦੀ ਹੈਗੀ।
ਲੈ ਸਾਡੀ ਤਾਂ ਕੁੜੀ ਰਾਣੀ ਬਣ ਕੇ ਰਹੂਗੀ ਫਿਰ।
ਰਾਣੀ ਬਣ ਜੂ ਭਾਈ, ਉਹ ਤਾਂ ਬਾਹਲੀ ਵਧੀਆ ਥਾਂ ਹੈ, ਦੇਖ 20 ਕਿੱਲੇ ਵਾਹਣ ਦੇ ਨੇ। ਤੇ ਕੁੜੀ ਨੂੰ ਬੋਲ ਮਾਰ ਪੁੱਤ, ਮੇਰੇ ਨਾਲ ਗੱਲਬਾਤ ਕਰਾ ਕੇ ਰਾ ਕੁੜੀ ਦੀ, ਮੈਂ ਤੁਹਾਨੂੰ ਫੋਟੋ ਵੀ ਦਿਖਾ ਦੂੰ, ਸਾਰਾ ਕੁਛ ਉਹ ਕਰ ਦੂੰਗੀ ਦੇਖ ਦੱਸ।
ਅੱਛਾ ਭੂਆ, ਫੇਰ ਫੋਟੋ ਦਿਖਾਏਂਗੀ, ਪਹਿਲਾਂ ਗੱਲਾਂ ਬਾਤਾਂ ਖੋਲੇਂਗੀ।
ਹਾਂ, ਗੱਲਾਂ ਬਾਤਾਂ ਕਰੂੰ ਭਾਈ ਮੈਂ ਕੁੜੀ ਨਾਲ।
ਚੱਲ ਭੂਆ, ਬੁਲਾ ਦਾਨੀ ਆ ਰਾਜਵੀਰ ਨੂੰ।
ਬੋਲ ਮਾਰ। ਹਾਂ, ਬੁਲਾ ਭਾਈ ਉਹਨੂੰ।
ਰਾਜਵੀਰ, ਰਾਜਵੀਰ, ਨੀ ਰਾਜਵੀਰ, ਆ ਉਰੇ ਆ, ਕਿੱਧਰ ਭੱਗ ਗਈ? ਭੂਆ ਮੈਂ ਬੁਲਾ ਕੇ ਲਿਆਉਣੀ ਆ।
ਬੁਲਾ ਦੇ ਪੁੱਤ।
ਚੰਗਾ, ਆ ਗਈ ਭੂਆ ਮੈਂ।
ਪਹਿਲਾਂ ਕਹਿੰਦੀ ਫੋਟੋ ਦਿਖਾ ਦੇ, ਵੀ ਮੈਨੂੰ ਕਿਹੜਾ ਕੁੜੀ ਨਾਲ ਤਾਂ ਕੋਈ ਗੱਲਬਾਤ ਕਰਾਓ, ਕੁੜੀ ਨੂੰ ਮੈਂ ਪੁੱਛੂੰਗੀ ਸਾਰਾ ਕੁਝ ਵੀ ਕਿੰਨਾ ਪੜ੍ਹੀਆਂ ਭਾਈ, ਕੀ ਕੁਛ ਤੇਰੇ ਪਸੰਦ ਹੈ, ਸਾਰਾ ਕੁਝ ਪੁੱਛ ਕੇ ਫਿਰ ਮੈਂ ਫੋਟੋ ਦਿਖਾਉਂਗੀ। ਪਹਿਲੀ ਮੈਂ ਫੋਟੋ ਕਿਵੇਂ ਦਿਖਾ ਦਿਆਂ ਮੁੰਡੇ ਦੀ?
ਮੈਨੂੰ ਲੱਗਦਾ ਕੁੜੀ ਪਤਾ ਨਹੀਂ ਕਿੱਧਰ ਫਿਰਦੀ ਆ, ਕਮਲ ਮਾਰਦੀ। ਮੈਂ ਤਾਂ ਹਰ ਕੇ ਭੂਆ ਨੂੰ ਆਖਿਆ ਵੀ ਇੱਥੇ ਭੂਆ ਬੋਲ ਮਾਰਦੀ ਆ, ਬੂਆ ਮੈਂ ਮਰ ਜਾ, ਹੋ ਫਿਰਦੀ ਆ। ਨੀ ਨੀ ਰਾਜਵੀਰ, ਕਿੱਧਰੋਂ ਆਈਆਂ ਕੁੜੇ?
ਮੈਂ ਤਾਂ ਨਾ ਆਪਦੀ ਸਹੇਲੀ ਕੋਲੇ ਗਈ ਸੀਗੀ।
ਕੀ ਕਰਨਾ?
ਮੈਂ ਉਹਨੂੰ ਕਹਿਣ ਗਈ ਸੀਗੀ, ਮੈਂ ਕਿਹਾ ਕਈ ਵਾਰੀ ਪੈਸੇ ਹੁੰਦੇ ਆ, ਕਈ ਵਾਰੀ ਨਹੀਂ ਹੁੰਦੇ, ਵੀ ਮੇਰੇ ਵਿਆਹ ਵਾਸਤੇ ਲੀੜਾ ਕੱਪੜਾ ਸਮਾ ਲੂਗੀ।
ਭੂਆ ਮਰ ਜਾ ਨੀ ਕਮਲ ਕੇ, ਪਹਿਲੀ ਨਹੀਂ ਦੱਸੀਦਾ ਹੁੰਦਾ ਵੀ ਮੇਰਾ ਰਿਸ਼ਤਾ ਹੁੰਦਾ ਹੈ, ਉਹ ਤਾਂ ਹੋਏ ਤੋਂ ਬਾਅਦ ਦੱਸਦੇ ਹੁੰਨੇ ਆ।
ਨਾ ਜਦੋਂ ਵਿਆਹ ਹੋਇਆ ਉਦੋਂ ਸਾਰੇ ਪਿੰਡ ਨੂੰ ਪਤਾ ਲੱਗ ਜੂਗਾ, ਸੋਨੂੰ ਕਾਹਦੀ ਚੋਰੀ ਆ?
ਫਿਰ ਹਜੇ ਤਾਂ ਤੇਰਾ ਰਿਸ਼ਤਾ ਵੀ ਨਹੀਂ ਹੋਇਆ, ਕੋਈ ਭਾਨੀ ਮਾਰ ਦੂ।
ਕੋਈ ਨਹੀਂ ਭਾਨੀ ਮਾਰਦਾ।
ਅਗਲਾ ਇਹ ਕਹਿ ਦੂ ਕੁੜੀ ਦੀ ਉਮਰ ਵੱਡੀ ਹੈ।
ਕਿੱਥੇ ਆ ਮੇਰੀ ਉਮਰ ਵੱਡੀ? ਕੌਣ ਕਹਿੰਦਾ ਮੇਰੀ ਉਮਰ ਵੱਡੀ ਹੈਗੀ?
ਤੂੰ ਤਾਂ ਨਹੀਂ ਕਹਿੰਦੀ, ਸਾਨੂੰ ਤਾਂ ਪਤਾ ਵੀ ਤੇਰੀ ਉਮਰ 35 ਸਾਲ ਹੋ ਰਹੀ ਹੈ।
ਤੂੰ ਤਾਂ ਐਵੇਂ ਮਾਰੀ ਜਾਂਦੀ ਰਹਿੰਦੀ ਆਂ, ਤੂੰ ਹੀ ਕਹੀ ਜਾਂਦੀ ਰਹਿੰਦੀ ਆਂ।
ਹੋਰ ਨਾ, ਮੈਂ ਤਾਂ ਕਹਿੰਦੀ ਆ ਤੂੰ ਤਾਂ 18 ਸਾਲਾਂ ਦੀ ਹੈ ਜਵਾਕੜੀ, ਨਿੱਕੀ ਜਿਹੀ ਗੋਦੀ ਚੱਕਣ ਵਾਲੀ।
ਹਾਂ, ਹੁਣ ਦੱਸ ਤੂੰ ਕੀ ਕਹਿੰਦੀ ਸੀ? ਬੋਲ, ਕਾਹਤੋਂ ਮਾਰਦੀ ਸੀ?
ਭੂਆ ਆਈ ਬੈਠੀ ਹੈ, ਮੈਂ ਤੈਨੂੰ ਦੱਸਾਂ, ਭੂਆ ਨਾਲ ਗੱਲ ਕਰ ਲੈ।
ਹਾਂ, ਸੱਚੀ?
ਵਧੀਆ ਗੱਲਾਂ ਕਰੀ, ਸਿਆਣੀਆਂ ਸਿਆਣੀਆਂ।
ਮੈਂ ਫਿਰ ਐਂ ਕਰਦੀ ਆ, ਸਿਰ ਤੇ ਚੁੰਨੀ ਲੈ ਲੈਂਦੀ ਆ।
ਸਿਰ ਤੇ ਚੁੰਨੀ ਤਾਂ ਤੂੰ ਐਂ ਰੱਖ ਲੈ ਗਲ ਚ, ਪੜੀਆਂ ਲਿਖੀਆਂ ਕੁੜੀਆਂ ਦੇ ਐਂ ਹੁੰਦੀ ਐ, ਉਹ ਤਾਂ ਅਨਪੜ੍ਹ ਲੱਗੇਗੀ।
ਐਂ ਕਹਿ ਦੂਗੀ ਵੀ ਸਿਰ ਤੇ ਚੁੰਨੀ ਨਹੀਂ ਲੈਤੀ, ਫਿਰ ਬੰਨ ਲੈਣੀ ਐ ਇਹਨੂੰ ਇੱਥੋਂ ਐ।
ਨਹੀਂ। ਐਵੇਂ ਬੰਨ ਲੈਣੀ ਅੜੀਏ, ਕਮਲ ਕਾਹਤੋਂ ਮਾਰਦੀ ਆਂ ਤੂੰ? ਇੱਧਰ ਆ ਮੇਰੇ ਨਾਲ।
ਮੈਂ ਮਰ ਜਾਣੀ ਨੀ, PhD ਤੈਨੂੰ ਐਂ ਤਾਂ ਨਹੀਂ ਕਰਾਈ ਸੀ ਵੀ ਤੂੰ ਦਿਮਾਗ ਹੀ ਕੱਢ ਲਿਆ ਆਪਦਾ। ਸੈਂਟਰ 'ਚ ਰਹਿ, ਸੈਂਟਰ 'ਚ ਵਿਆਹ ਹੋ ਜੂ ਤੇਰਾ। ਕੋਈ ਨਹੀਂ, ਸਾਰੀਆਂ ਸਹੇਲੀਆਂ ਸਾਰੀਆਂ ਸਹੇਲੀਆਂ ਸੱਦ ਲੂੰ ਤੇਰੀਆਂ, ਇੱਕ ਨੂੰ ਨਹੀਂ ਛੱਡਦੀ।
ਚੱਲ ਆ ਜਾ, ਸੈਂਟਰ 'ਚ ਹੀ ਆ ਮੈਂ ਤਾਂ।
ਭਾਵੇਂ ਉਹੀ ਗੱਲ ਕਿੰਨਾ ਮਰਜ਼ੀ ਇਕੱਠ ਹੋ ਜੇ, ਓਨਾ ਕਰ ਲਾਂਗੇ।
ਚੱਲ ਠੀਕ ਆ, ਚੰਗਾ।
ਵੱਡਾ ਪੈਲਸ ਕਰ ਲਾਂਗੇ।
ਸਾਰੀਆਂ ਨੂੰ ਸੱਦ ਲਈ।
ਵੱਡਾ ਪੈਲਸ ਕਰ ਲਾਂਗੇ, ਜਿੱਡਾ ਕਹੇਂਗੀ ਓਡਾ ਕਰ ਲਾਂਗੇ। ਭੂਆ ਕੋਲੇ ਵਧੀਆ ਗੱਲਾਂ ਕਰੀਂ, ਪੜ੍ਹੀ ਲਿਖੀ ਐ।
ਚੱਲ ਚੰਗਾ।
ਚੰਗਾ, ਜਾ ਵਗ ਜਾ।
ਆ ਜਾ ਭਾਈ, ਮੈਂ ਤਾਂ
ਆ ਗਈ, ਆ ਗਈ ਭੂਆ। ਭੂਆ, ਮੱਥਾ ਟੇਕਦੀ ਆਂ।
ਪੁੱਤ, ਮੁੰਡੇ ਟੇਕਦੇ ਹੁੰਦੇ ਨੇ ਮੱਥਾ ਤਾਂ ਵੱਡਿਆਂ ਨੂੰ। ਪੁੱਤ, ਤੂੰ ਤਾਂ ਮੈਨੂੰ ਸਤਿ ਸ੍ਰੀ ਅਕਾਲ ਹੀ ਬੁਲਾਉਣੀ ਸੀ, ਕੁੜੀ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਭੂਆ ਜੀ, ਠੀਕ ਹੋ?
ਹਾਂ, ਠੀਕ ਆ ਪੁੱਤ, ਠੀਕ ਆ, ਵਧੀਆ। ਉੱਧਰ ਕੀ ਕਰਦੀ ਸੀ ਪੁੱਤ?
ਮੈਂ ਤਾਂ ਨਾ ਕੰਮ ਗਈ ਸੀ ਭੂਆ।
ਅੱਛਾ, ਆਪਦੀ ਸਹੇਲੀ ਕੋਲੇ ਗਈ ਹੋਵੇਂ ਕਿਸੇ ਕੋਲੇ?
ਹਾਂ, ਆਪਦੀ ਸਹੇਲੀ ਕੋਲੇ ਗਈ ਸੀਗੀ।
ਠੀਕ ਆ ਪੁੱਤ, ਮੈਂ ਤਾਂ ਕਦੋਂ ਦੀ ਬੈਠੀ ਆ, ਪਹਿਲਾਂ ਤੇ ਵਿਚਾਰੀ ਉਹ ਹਰਪ੍ਰੀਤ ਗੱਲਾਂ ਕਰੀ ਗਈ ਆ, ਪਹਿਲਾਂ ਮੁੰਡਾ ਗੱਲਾਂ ਕਰੀ ਗਿਆ ਗਾ, ਤੇ ਹੁਣ ਫਿਰ ਤੈਨੂੰ ਸੱਦਣ ਭੇਜੀ, ਮੈਂ ਤਾਂ ਵਾਹਵਾ ਚਿਰ ਹੋ ਗਿਆ ਬੈਠੀ ਨੂੰ।
ਜੇ ਮੈਨੂੰ ਐਂ ਪਤਾ ਹੁੰਦਾ ਨਾ ਭੂਆ ਵੀ ਤੂੰ ਆਉਣਾਗਾ, ਮੈਂ ਤਾਂ ਉਦੋਂ ਹੀ ਆ ਜਾਂਦੀ।
ਅੱਛਾ, ਤੇ ਮੈਂ ਪੁੱਤ ਤੈਨੂੰ ਐ, ਮੈਂ ਤਾਂ ਤੇਰਾ ਰਿਸ਼ਤੇ ਦੀ ਖਾਤਰ ਆਈ ਆ ਪੁੱਤ।
ਮੈਨੂੰ ਪਤਾ ਨਹੀਂ ਸੀਗਾ। ਹਾਂ ਭੂਆ, ਮੈਨੂੰ ਪਤਾ, ਮੈਨੂੰ ਤਾਂ ਬਾਹਲਾ ਚਾਅ ਚੜ੍ਹਿਆ ਕੱਲ੍ਹ ਦਾ।
ਚਾਅ ਚੜ੍ਹ ਗਿਆ ਪੁੱਤ ਤੈਨੂੰ?
ਤੇ ਹੋਰ ਹੁਣ।
ਲੈ ਦੇਖ ਲਾ, ਹੈਂ, ਤਾਂ ਆਖਿਆ ਵੀ ਭੂਆ ਆਊਗੀ ਸਾਕ ਦੀ ਖਾਤਰ।
ਹੋਰ ਭੂਆ, ਮੈਨੂੰ ਤਾਂ ਬਲਾਈ ਚਾਅ ਹੋਇਆ ਪਿਆ ਸੀਗਾ, ਮੈਂ ਕਿਹਾ ਚੱਲ ਹੁਣ ਵਧੀਆ, ਚੱਲ ਮੇਰਾ ਵੀ ਵਿਆਹ ਹੋ ਜਾਊਗਾ।
ਚੱਲ ਵਧੀਆ ਪੁੱਤ, ਵਧੀਆ ਥਾਂ ਕਰਾਉਂਗੀ ਤੇਰਾ ਵਿਆਹ। 20 ਕਿੱਲੇ ਵਾਹਣ ਦੇ ਆ ਪੁੱਤ।
ਆਪਾਂ ਕੀ ਲੈਣਾ ਭੂਆ, ਭਾਵੇਂ 20 ਹੋਣ ਭਾਵੇਂ 30 ਹੋਣ, ਮੈਨੂੰ ਕੀ ਆ, ਅਗਲਿਆਂ ਦਾ ਵਾਹਣ ਹੈਗਾ।
ਨਾ ਪੁੱਤ, ਲੈ, ਤੇ ਅਗਲਿਆਂ ਦਾ ਵਾਹਣ ਹੈ ਪੁੱਤ, ਫਿਰ ਤੈਨੂੰ ਵੀ ਭਾਈ ਆ ਜੇ ਬਾਹਲਾ ਵਾਹਣ ਹੋਊਗਾ ਤਾਂ।
ਲੈ ਫੇਰ।
ਤੇ ਨਾਲੇ ਪੁੱਤ ਤੂੰ ਆਹ ਦੇਖ, ਪਹਿਲੀ ਪਾਈ ਬੈਠੀ ਆ ਚੂੜਾ।
ਭੂਆ, ਇਹ ਤਾਂ ਚਾਰ ਕੁ ਹੀ ਚੂੜੀਆਂ ਨੇ, ਮੇਰੇ ਕੋਲ ਤਾਂ ਬਾਹਲੇ ਚੂੜੇ ਪਏ ਨੇ ਏਡੇ ਏਡੇ।
ਲੈ ਪੁੱਤ, ਤੂੰ ਤਾਂ ਪਹਿਲੀ ਲਿਆ ਕੇ ਰੱਖੀ ਬੈਠੀ ਆ, ਤਿਆਰੀ ਕਰੀ ਬੈਠੀ ਆ ਸਾਰੀ ਆਪਦੀ ਸਾਗਣ ਦੀ।
ਨਹੀਂ ਭੂਆ, ਮੇਰੇ ਕੋਲ ਤਾਂ ਨਾ 4-5 ਸਾਲਾਂ ਦੇ ਪਏ ਆ, ਮੈਂ ਤਾਂ ਜਦੋਂ ਕਿਤੇ ਜਾਂਦੀ ਆ ਉਦੋਂ ਹੀ ਚੂੜਾ ਲਿਆਉਣੀ ਆ ਇੱਕ।
ਲੈ ਪੁੱਤ, ਤੈਨੂੰ ਤਾਂ ਬਾਹਲੀ ਫੇਰ ਚਾਅ ਹੋਇਆ ਪਿਆ, ਤੈਨੂੰ ਤਾਂ ਕੇਰਾਂ ਲੱਗਦਾ ਮੇਰਾ ਵਿਆਹ ਹੋ ਜੇ, ਮੈਂ ਤਾਂ ਜਰਕ ਜਰਕ ਸਾਰੇ ਬਦਲ ਬਦਲ ਪਾ ਲਾਂ, ਹੈਂ।
ਮੈਂ ਤਾਂ ਤੈਨੂੰ ਦੱਸਾਂ ਗੱਲ ਭੂਆ, ਮੈਂ ਤਾਂ ਹਰਪ੍ਰੀਤ ਦਾ ਵੀ ਚੱਕ ਕੇ ਚੂੜਾ ਪਾ ਲੈਨੀ ਆ।
ਓਹੋ ਪੁੱਤ, ਤੂੰ ਤਾਂ ਫੇਰ ਜਮੀ ਆਈਂ, ਤੈਨੂੰ ਤਾਂ ਆਈਂ ਲੱਗਦਾ ਬਸ ਮੇਰਾ ਵਿਆਹ ਜਰਕਦੇ ਨੇ ਕੇਰਾਂ ਹੋ ਜੇ, ਉਹਦਾ ਨਾ ਪਾਇਆ ਕਰ ਪੁੱਤ, ਹਰਪ੍ਰੀਤ ਦਾ।
ਨਹੀਂ ਭੂਆ, ਊਈਂ ਮੈਨੂੰ ਸ਼ੌਂਕ ਹੀ ਬਾਹਲਾ ਗਾ।
ਅੱਛਾ।
ਹਾਂ।
ਸ਼ੌਂਕ ਦਾ ਪੁੱਤ ਫੇਰ ਤੈਨੂੰ ਆਏਂ ਐ, ਕੋਈ ਤਾਂ ਤੈਨੂੰ ਦੇਖ ਹਨਾ, ਪੜ੍ਹਾਈਆਂ 'ਚ ਤੇ ਦੇਖ ਤੈਨੂੰ ਲਿਖਾਈਆਂ 'ਚ ਤੇ ਕੋਰਸਾਂ 'ਚ ਤੇ ਉਮਰ ਤੇਰੀ ਵਾਹਵਾ ਹੋ ਗਈ।
ਭੂਆ, ਉਮਰ ਨਹੀਂ ਮੇਰੀ ਵਾਹਵਾ ਹੈਗੀ, ਇਹ ਤਾਂ ਊਈਂ ਆਖੀ ਜਾਂਦੇ ਰਹਿੰਦੇ ਆ। ਮੈਂ ਤਾਂ ਹਜੇ ਸਾਰੀ ਮੈਨੂੰ ਲੱਗਦਾ 30-35 ਕੁ ਸਾਲਾਂ ਦੀ ਆ।
ਨਾ ਭਾਈ, ਮੁੰਡਾ ਤਾਂ ਕਹਿੰਦਾ ਕਿ ਉਮਰ ਵਾਹਵਾ ਕਹਿੰਦਾ ਭਾਈ ਮੇਰੀ ਭੈਣ ਦੀ।
ਇਹ ਤਾਂ ਫਿਰ ਐਂ ਵਿਆਹੁਣ ਦੇ ਮਾਰੇ ਕਹਿ ਦਿੰਦੇ ਹੁੰਦੇ ਆ ਭੂਆ, ਤੈਨੂੰ ਪਤਾ ਹੀ ਹੈਗਾ।
ਵਿਆਹੁਣ ਦੇ ਮਾਰੇ ਤਾਂ ਭਾਈ ਕਿਉਂ ਕਹਿੰਦੇ ਨੇ, ਐਂ ਤਾਂ ਹੁਣ ਗੱਪ ਤਾਂ ਹੁਣ ਅਗਲਾ ਕਿਉਂ ਮਾਰਦਾ ਗਾ।
ਇਹ ਤਾਂ ਜਦੋਂ ਮੈਂ ਨਿੱਕੀ ਜਿਹੀ ਸੀਗੀ 14-15 ਸਾਲਾਂ ਦੀ, ਮੈਨੂੰ ਉਦੋਂ ਹੀ ਕਹਿ ਦਿੰਦੇ ਸੀ, ਕੋਠੇ ਜਿੱਡੀ ਹੋ ਗਈ, ਇਹ ਤਾਂ ਵਿਆਹੁਣ ਵਾਲੀ ਹੋ ਗਈ। ਉਦੋਂ ਦੇ ਲੱਗੇ ਆ ਕਹਿਣ, ਵਿਆਹੁੰਦੇ ਤਾਂ ਹੈ ਨਹੀਂ, ਊਂ ਹੀ ਕਹਿ ਦਿੰਦੇ ਆ ਵਿਆਹੁਣ ਵਾਲੀ ਹੋ ਗਈ, ਵਿਆਹੁਣ ਵਾਲੀ ਹੋ ਗਈ।
ਨਹੀਂ ਪੁੱਤ, ਵਿਆਹੁਣਾ ਤਾਂ ਹੁਣ ਹੈਗੀ ਆ, 20 ਕਿੱਲੇ ਪੁੱਤ ਵਾਹਣ ਦੇ ਆ, ਤੇ ਦੇਖ 60 ਸਾਲ ਦੀ ਪੁੱਤ ਉਮਰ ਹੈਗੀ।
ਕੋਈ ਨਹੀਂ ਭੂਆ, ਉਮਰ ਨੂੰ ਕੀ ਆ, ਮੈਂ ਤਾਂ ਵਿਆਹ ਹੀ ਕਰਾਉਣਾ ਗਾ।
ਤੇ ਦੋ ਪੁੱਤ ਜਵਾਕ ਆ ਉਹਦੇ।
ਅੱਛਾ, ਜਵਾਕ ਵੀ ਆ?
ਹਾਂ।
ਲੈ ਫੇਰ ਕੀ ਹੁੰਦਾ ਜੇ ਜਵਾਕ ਆ ਤਾਂ?
ਪਹਿਲਾਂ।
ਵਧੀਆ, ਮੇਰੇ ਨਾਲ ਹੀ ਭੱਜੇ ਫਿਰਦੇ ਰਿਹਾ ਕਰਨਗੇ।
ਹਾਂ, ਚੱਲ ਐਂ ਤਾਂ ਭਾਈ ਦੇਖ ਹੈਗੀ ਆ, ਮੈਂ ਤਾਂ ਫੋਟੋ ਵੀ ਲਿਆਈ ਹੈਗੀ, ਦੇਖ ਤੇ ਫੋਟੋ ਦੇਖ ਲੈ।
ਦਿਖਾਈਂ ਭੂਆ ਫੋਟੋ।
ਲੈ ਪੁੱਤ।
ਅੱਛਾ।
ਹਾਂ।
ਆਹ ਮੁੰਡਾ ਗਾ?
ਹਾਂ ਭਾਈ, ਇਹ ਆ।
ਚੱਲ ਮੈਂ ਹਰਪ੍ਰੀਤ ਨੂੰ ਦਿਖਾ ਕੇ ਆਉਣੀ ਆ, ਨਾਲੇ ਆਪਣੀਆਂ ਸਹੇਲੀਆਂ ਨੂੰ ਦਿਖਾ ਦੂੰਗੀ।
ਦਿਖਾ ਦੇ ਪੁੱਤ, ਕਿਸੇ ਨੂੰ ਮਰਜ਼ੀ ਦਿਖਾ ਦੇ ਫੋਟੋ।
ਚੱਲ ਕੁੜੀ ਤਾਂ ਆ ਗਈ, ਕਹਿੰਦੀ ਤਾਂ ਮੇਰੇ ਸਗੋਂ ਨਾਲ ਭੱਜੇ ਫਿਰਦੇ ਰਿਹਾ ਕਰਨਗੇ, ਕਹਿੰਦੀ ਜਵਾਕ। ਲੈ ਕੁੜੀ ਤਾਂ ਗਈ ਮੰਨ, ਹੁਣ ਬਸ ਕੇਰਾਂ ਬਸ ਮੁੰਡੇ ਤੇ ਬਸ ਉਹ ਬਸ ਬਹੂ ਦੀ ਗੱਲ ਹੈ, ਕੇਰਾਂ ਉਹ ਮੰਨ ਜਾਣ, ਚੱਲ ਫਿਰ ਤਾਂ ਬਸ ਗੱਲ ਬਣੀ ਪਈ ਐ ਸਾਕ ਦੀ ਤਾਂ।
ਭਾਬੀ, ਆ ਦੇਖੀ ਫੋਟੋ।
ਕੋਲੇ ਤਾਂ ਆ ਜਾ ਮੇਰੇ, ਫੇਰ ਹੀ ਦੇਖੂੰਗੀ।
ਆ ਮੁੰਡੇ ਦੀ ਫੋਟੋ ਐ।
ਬੂ ਮੈਂ ਮਰ ਜਾ, ਨੀ ਆ ਮੁੰਡਾ ਹੈਗਾ?
ਤੇ ਹੋਰ ਹੁਣ ਮੁੰਡਾ ਹੀ ਆ।
ਆ ਮੁੰਡਾ ਕਿਤੇ, ਆ ਡੱਬੀਆਂ ਵਾਲਾ ਮੁੱਕਾ ਬੰਨਿਆ, ਦਾੜ੍ਹੀ ਇਹਦੀ ਚਿੱਟੀ ਹੋਈ ਪਈ ਐ, ਇਹ ਤਾਂ ਬੁੜ੍ਹਾ ਲੱਗਦਾ।
ਤੇ ਫਿਰ ਦਾੜ੍ਹੀ ਤਾਂ ਕਾਲੀ ਵੀ ਹੋ ਜਾਊਗੀ।
ਦੇ ਫਿੱਟੇ ਮੂੰਹ ਤੇਰੇ, ਫੜ ਆ ਫੋਟੋ ਦੇਖ ਕੇ ਫੋਟੋ ਤੇ ਡਿੱਗ ਪਈ। ਮੈਂ ਕਰਦੀ ਆ ਭੂਆ ਨਾਲ ਗੱਲ।
ਨਹੀਂ, ਫੋਟੋ ਫੂਟੋ ਦਾ ਤਾਂ ਮੈਨੂੰ ਕੋਈ ਨਹੀਂ ਭਾਬੀ, ਮੈਨੂੰ ਤਾਂ ਵਿਆਹ ਦਾ ਵੀ ਵਿਆਹ ਹੋ ਜਾਊਗਾ।
ਹੁਣ ਵਿਆਹ ਤਾਂ ਬੁੜ੍ਹੇ ਨਾਲ ਤਾਂ ਨਹੀਂ ਕਰਾਉਣਾ, 60 ਸਾਲਾਂ ਦਾ ਲੱਗਦਾ ਇਹ ਤਾਂ।
ਇਹਦਾ ਕੀ ਹੈ ਫਿਰ, ਵਧੀਆ ਨਾਲੇ ਇਹਦੇ ਜਵਾਕ ਨੇਗੇ, ਮੇਰੇ ਨਾਲ ਖੇਡਿਆ ਕਰਨਗੇ।
ਬੂ ਮੈਂ ਮਰ ਜਾ, ਨੀ ਜਵਾਕ ਵੀ ਨਾ।
ਦੋ ਜਵਾਕ ਨੇ ਭੂਆ ਕਹਿੰਦੀ, ਤੇ ਹੋਰ ਕੀ ਕਹਿੰਦੀ ਸੀ ਭੂਆ?
ਕੀ ਕਹਿੰਦੀ ਸੀ?
ਹੋਰ ਪਤਾ ਨਹੀਂ ਕੀ ਕਹਿੰਦੀ ਸੀ। ਹਾਂ, ਭੂਆ ਕਹਿੰਦੀ 20 ਕਿੱਲੇ ਜ਼ਮੀਨ ਦੇ ਆ।
20 ਕਿੱਲਿਆਂ ਦਾ ਤਾਂ ਮੈਨੂੰ ਵੀ ਪਤਾ ਹੈ। ਭੂਆ 20 ਕਿੱਲਿਆਂ ਦਾ ਲਾਲਚ ਦੇ ਕੇ ਤੈਨੂੰ ਡੋਬਣਾ ਚਾਹੁੰਦੀ ਹੈ, ਤੈਨੂੰ ਖੂਹ 'ਚ ਧੱਕਾ ਦਿੰਦੀ ਹੈ ਭੂਆ, ਖੂਹ 'ਚ।
ਫਿਰ ਹੁਣ ਮੈਂ ਕਹਾਂ?
ਕੋਈ ਨਹੀਂ, ਛੋਟਾ ਮੁੰਡਾ ਭਾਲ ਲਾਂਗੇ, ਮੈਂ ਆਪੇ ਗੱਲ ਕਰ ਲੂੰਗੀ, ਤੂੰ ਨਾ ਟੈਨਸ਼ਨ ਲੈ ਮੇਰੇ।
ਮੈਂ ਤਾਂ ਕਹਿੰਦੀ ਆ ਕੁਛ ਨਹੀਂ ਹੁੰਦਾ, ਤੂੰ ਆਹ ਫੜ ਫੋਟੋ, ਭੂਆ ਨੂੰ ਹਾਂ ਕਰ ਦੇ, ਮੈਂ ਤਾਂ ਵਿਆਹ ਕਰਾਉਂਗੀ, ਜਾਂ ਹਾਂ ਕਰਕੇ ਆ।
ਤੇਰੀ ਉਮਰ ਬਿੱਲੇ 35 ਸਾਲ ਹੈ, ਮੁੰਡੇ ਦੀ ਤਾਂ ਮੈਂ ਉਮਰ ਪੁੱਛਦੀ ਆ ਭੂਆ ਨੂੰ। ਗੱਲ ਕਰ ਲੈ ਮੈਂ ਭੂਆ ਨਾਲ, ਤੂੰ ਨਾ ਬੋਲੀ।
ਫੋਟੋ ਤਾਂ ਊਂ ਹੀ ਗਲਤ ਜਿਹਾ ਬਣਾ ਦਿੰਦੇ ਹੁੰਦੇ ਆ ਫੋਟੋ। ਚੱਲ ਕੋਈ ਨਹੀਂ, ਤੂੰ ਕਹਿ ਉਹਨੂੰ ਕਹਿ ਫੋਟੋ ਦੀ ਤਾਂ ਹਾਂ ਹੀ ਆ।
ਆਹੋ, ਠੀਕ ਹੈ, ਚੰਗਾ, ਮੈਂ ਕਰਦੀ ਆ ਭੂਆ ਨਾਲ ਗੱਲ।
ਹੋਰ ਹੁਣ ਇਹ ਐਵੇਂ ਨਾ ਕਿਤੇ ਜਵਾਬ ਦੇ ਦੇ, ਮਸਾਂ ਮਸਾਂ ਤਾਂ ਹੁਣ ਮੇਰਾ ਵਿਆਹ ਹੋਊਗਾ। ਚੱਲ ਮੈਂ ਹੀ ਕਹਿ ਦੂੰਗੀ ਭੂਆ ਨੂੰ ਵੀ ਭੂਆ, ਮੈਨੂੰ ਤਾਂ ਪਸੰਦ ਆ ਸਾਰਾ ਕੁਛ।
ਭੂਆ।
ਹਾਂ।
ਆ ਤਾਂ ਫੋਟੋ ਫੜਾਈ ਹੈ ਜਿਹੜੀ, ਆ ਕੋਈ ਮੁੰਡਾ ਭੂਆ?
ਕੀ ਗੱਲ ਭਾਈ, ਮੁੰਡੇ ਨੂੰ ਕੀ ਹੋਇਆ ਹੈਗਾ?
ਭੂਆ, ਦਾੜ੍ਹੀ ਇਹਦੀ ਚਿੱਟੀ ਹੋਈ ਪਈ ਐ, ਡੱਬੀਆਂ ਵਾਲਾ ਇਹਦੇ ਮੂਕਾ ਬੰਨਿਆ, 60 ਸਾਲਾਂ ਦੀ ਉਮਰ ਐ ਇਹਦੀ।
ਕੋਈ ਨਾ ਭਾਈ, ਫਿਰ ਕੰਮ ਵਾਲੇ ਬੰਦੇ ਹੋਰ ਕਹੇ ਜੇ ਹੁੰਦੇ ਨੇ ਭਾਈ, ਖੇਤੀ ਬੰਨੇ ਵਾਲੇ ਤਾਂ ਆਈਂ ਹੁੰਦੇ ਨੇ।
ਤੇ ਫਿਰ ਖੇਤੀ ਬੰਨੇ ਵਾਲੇ ਹੁੰਦੇ ਨੇ, ਸਾਡੀ ਕੁੜੀ ਤਾਂ ਇੰਨੀ ਪੜ੍ਹੀ ਐ, ਇੰਨੇ ਕੋਰਸ ਕੀਤੇ ਨੇ, ਹੁਣ ਅਸੀਂ ਇਹ ਖੂਹ 'ਚ ਧੱਕਾ ਤਾਂ ਨਹੀਂ ਦੇਣਾ ਭੂਆ।
ਧੱਕਾ ਤਾਂ ਨਹੀਂ ਭਾਈ, ਫਿਰ ਕੋਈ ਧੱਕੇ ਵਾਲੀ ਕੀ ਗੱਲ ਆ ਭਾਈ, ਚੰਗੇ 20 ਕਿੱਲੇ ਵਾਹਣ ਦੇ ਨੇ, ਚੰਗਾ ਕੰਮ ਵਾਲੀਆਂ ਲੱਗੀਆਂ ਹੋਈਆਂ ਨੇ।
ਤੇ 20 ਕਿੱਲੇ 20 ਕਿੱਲਿਆਂ ਨੂੰ ਕੀ ਕਰੀਏ? 10 ਕਿੱਲਿਆਂ 'ਚ ਤਾਂ ਉਹਦੇ ਦੋ ਜਵਾਕ ਬੈਠੇ ਨੇ, ਕਿੱਲੇ ਤਾਂ 10 ਹੀ ਰਹਿ ਗਏ।
10 ਕੇ ਰਹਿ ਗਏ ਭਾਈ, ਉਹ ਕਰੀ ਜਾਂਦੀ ਆ ਤੂੰ।
ਤੇ ਫਿਰ ਮੈਨੂੰ ਦੋ ਜਵਾਕ ਹੈਗੇ ਨਾ?
ਕੁੱਤਾ ਗਹਿਣੇ ਲੈ ਛੱਡੀ ਆ ਉਹਨਾਂ ਨੇ। ਹਾਂ।
ਤੇ ਫਿਰ ਦੋ ਜਵਾਕਾਂ ਦਾ ਤਾਂ ਪਹਿਲਾਂ ਹੀ ਪਿਓ ਆ ਉਹ, ਤੇ ਸਾਡੀ ਕੁੜੀ ਉਹੀ ਗੱਲ, ਤੀਜਾ ਸਾਡੀ ਕੁੜੀ ਦੇ ਹੋ ਗਿਆ, ਉਹ ਕਿੱਥੋਂ ਖਵਾਊ ਇੰਨਿਆਂ ਨੂੰ? 10-10 ਕਿੱਲੇ ਹੋ ਗਏ।
ਭਾਈ ਫਿਰ ਤੁਹਾਡੀ ਕੁੜੀ ਕਿ ਦੱਸ ਹਰਪ੍ਰੀਤ, ਫਿਰ ਕੋਈ ਦੇਖ ਨਿਆਣੀ ਤਾਂ ਨਹੀਂ, 40 ਸਾਲਾਂ ਦੀ ਹੋਈ ਪਈ ਆ ਭਾਈ। ਕੋਈ ਤਾਂ ਥੋੜਾ ਭਾਈ ਤੂੰ ਵੀ ਪੈਸੇ ਲਾਉਣ ਦੀ ਮਾਰੀ ਨਾ ਬਸ ਊਂ ਹੀ ਚੱਲਦੀ ਆਂਗੀ, ਤੈਨੂੰ ਵੀ ਐਂ ਬਸ ਮੈਂ ਕੰਮ ਹੀ ਕਰਾਈ ਚੱਲਾਂ।
ਹੱਦ ਚ ਰਹਿ, ਮੈਂ ਤੈਨੂੰ ਦੱਸਾਂ, ਤੂੰ ਰਿਸ਼ਤੇ ਦੀ ਦੱਸ ਪਾਉਣ ਆਈ ਆਂ, ਸਾਡੇ ਨਾਲ ਲੜਾਈ ਨਹੀਂ ਕਰਨ ਆਈ, ਮੈਂ ਤੈਨੂੰ ਦੱਸਾਂ।
ਲੜਾਈ ਤਾਂ ਭਾਈ ਫਿਰ ਹੁਣ ਤੂੰ ਗੱਲਾਂ ਤੂੰ ਲੜਾਈ ਵਾਲੀਆਂ ਹੀ ਕਰਦੀ ਆਂ।
ਦੇਖ, ਕੁੜੀ ਦਾ ਅਸੀਂ ਰਿਸ਼ਤਾ ਕਰਾਂਗੇ, ਕੁੜੀ ਦਾ ਅਸੀਂ ਕੁੜੀ ਜਿੱਡਾ ਮੁੰਡਾ ਭਾਲਾਂਗੇ, 35 ਸਾਲਾਂ ਦੀ। ਚੱਲ ਮੈਂ ਮੰਨਦੀ ਆ 40 ਸਾਲ ਦਾ ਵੀ ਹੁੰਦਾ ਮੁੰਡਾ, ਅਸੀਂ ਫੇਰ ਵੀ ਕਰ ਦਾਂਗੇ। ਆ 60 ਸਾਲਾਂ ਦੇ ਬੁੜੇ ਨੂੰ
ਫਿਰ ਭਾਈ 10 ਸਾਲ ਹੀ ਵੱਡਾ, 10 ਸਾਲ ਤਾਂ ਹੁਣ ਮੁੰਡਾ ਤਾਂ ਕਹੀ ਦਿੰਦੇ ਨੇ ਵੀ ਕੁੜੀ ਨਾਲੋਂ ਵੱਡਾ ਹੋਵੇ, ਸਿਆਣਾ ਹੁੰਦਾਗਾ।
ਅੱਛਾ, ਮੁੰਡਾ ਸਿਆਣਾ ਹੁੰਦਾ ਹੈ। ਤੇ ਫੇਰ ਅਸੀਂ ਭੂਆ, ਸਾਨੂੰ 27 27, 28 28 ਸਾਲਾਂ ਦੇ ਮੁੰਡਿਆਂ ਦੇ ਰਿਸ਼ਤੇ ਆਉਂਦੇ ਨੇ, ਫੇਰ ਅਸੀਂ ਉਹਨਾਂ ਨੂੰ ਨਾ ਕਰ ਦਈਏ?
ਇੰਨਾ ਭਾਈ ਫਿਰ ਤੁਹਾਨੂੰ ਵਾਹਣ ਵੀ ਨਹੀਂ ਸੀ ਮਿਲਦਾ। ਇਹ ਵਾਹਣ ਵੀ ਭਾਈ 20 ਕਿੱਲੇ ਨੇ, ਸਾਨ੍ਹ ਦੇ ਸਿਰ ਵਰਗਾ
ਦੇਖ ਹੈਗਾ। ਵਾਹਣ ਭੂਆ, ਵਾਹਣ ਸਿਰ ਤੇ ਨਹੀਂ ਚੱਕਣਾ, ਹਾਨ ਪ੍ਰਵਾਨ ਚਾਹੀਦਾ। ਇੰਨਾ ਤਾਂ ਤੈਨੂੰ ਵੀ ਪਤਾ, ਤੂੰ ਵੀ ਸਿਆਣੀ ਐ।
ਹਾਰ ਫਰਮਾਨ ਭਾਈ ਫਿਰ ਰੋਟੀਆਂ ਢੋਈ ਜਾਇਆ ਕਰੂਗੀ ਕੁੜੀ ਖੇਤ।
ਦੇਖ ਭੂਆ, ਮੈਂ ਤੈਨੂੰ ਦੱਸਾਂ, ਸੋਡੇ ਵੇਲੇ ਸੀਗੇ, ਸੋਡੇ ਵੇਲੇ ਹੋ ਜਾਂਦਾ ਸੀ, ਸੋਡੇ ਵੇਲੇ ਕਰ ਦਿੰਦੇ ਸੀ 10 ਸਾਲ ਮੁੰਡਾ 15 ਸਾਲ ਵੱਡਾ। ਅੱਜ ਕੱਲ ਨਹੀਂ ਕਰਦੇ। ਲੋਕ ਸਾਨੂੰ ਕੀ ਕਹਿਣਗੇ ਵੀ ਉਹੀ ਗੱਲ 60 ਸਾਲਾਂ ਦੇ ਬੁੜੇ ਨੂੰ ਵਿਆਹਤੀ, ਕੁਛ ਲਾਉਣ ਦੇ ਮਾਰਿਆਂ ਨੇ। ਅਸੀਂ ਸਭ ਕੁਛ ਲਾਵਾਂਗੇ ਆਦੀ ਕੁੜੀ ਤੇ, ਸਾਰਾ ਕੁਛ ਆ ਸਾਡੇ ਕੋਲੇ, ਐਂ ਨਹੀਂ ਵਿਆਹ ਕਰਦੇ।
ਲਵਾਉਣ ਦਾ ਭਾਈ ਮੈਂ ਜਮਾ ਇੱਕ ਪੈਸਾ ਨਹੀਂ, ਉਹ ਤਾਂ ਜਮਾ 1 ਰੁਪਈਏ ਤੇ ਲੈਣਗੇ ਭਾਈ। ਜੇ ਤੁਹਾਡੇ ਕਰਨ ਦੇ ਲੱਛਣ ਹੈ, ਜੇ ਭਾਈ ਤੁਹਾਡੇ ਕਰਨ ਦੀ ਸਾਕ ਲੱਛਣ ਹੀ ਨਹੀਂ ਤਾਂ ਭਾਈ ਕੁੜੀ ਨੂੰ ਰੱਖੀ ਰੱਖੋ ਘਰੇ।
ਕੋਈ ਨਹੀਂ ਭੂਆ, ਮੈਨੂੰ ਵੀ ਪਤਾ ਹੀ ਹੈ, ਤੂੰ ਵੀ ਆਦੇ ਲਾਲਚ ਮੰਗਰ ਚੱਲਦੀ ਏ। ਅਗਲੇ ਨਾਲ 2 ਤੋਲੇ ਸੋਨੇ ਦੇ ਘਰੇ ਹੋਣਗੇ ਤਾਂ ਫਿਰਦੀ ਏ।
ਦੋ ਤੋਲੇ ਦਾ ਕੀ ਕਿੱਥੋਂ ਕਰੇ ਨੇ ਭਾਈ, ਪਤਾ ਨਹੀਂ ਕੋਈ ਚਵਾਨੀ ਭਰ ਪਾਊਗਾ ਕਿ ਨਾ ਪਾਊਗਾ। ਨਾਲੇ ਮੈਂ ਸੋਥੋਂ ਗਾਲਾਂ ਲੈਣੀਆਂ, ਨਾਲੇ ਮੈਂ ਉਹ ਪਤਾ ਨਹੀਂ ਮੈਨੂੰ ਕੀ ਬੋਲਣਗੇ ਗਾਹਾਂ ਗਈ ਨੂੰ।
ਲੈ ਜਾ ਭੂਆ, ਵਗ ਜਾ ਫੋਟੋ ਲੈ ਕੇ, ਸਾਡਾ ਤਾਂ ਜਵਾਬ ਹੈ ਭਾਈ ਚਿੱਟਾ ਜਮਾ।
ਨਾ ਭਾਈ ਤੂੰ ਆਦੀ ਕਾ ਜਵਾਬ ਹੈ, ਕੁੜੀ ਆਦੀ ਭਾਈ ਫਿਰ ਇਹ ਗੱਲ ਫਿੱਟ ਹੈਗੀ ਸਾਰੀ।
ਨਾ ਫਿਰ ਅਸੀਂ ਕੁੜੀ ਦੇ ਆਖੇ ਹੁਣ ਕੁੜੀ ਨੂੰ ਡੋਬ ਦਈਏ? ਕੁੜੀ ਤਾਂ ਨਿਆਣੀ ਆ, ਉਹਨੂੰ ਤਾਂ ਐ ਵੀ ਮੇਰਾ ਵਿਆਹ ਨਹੀਂ ਹੁੰਦਾ, ਮੇਰਾ ਵਿਆਹ ਹੋ ਜਾਊਗਾ।
ਕੁੜੀ ਤਾਂ ਭਾਈ ਬਾਲਵੀਂ ਨਿਆਣੀਆਂ ਦੇ, 40 ਸਾਲ ਦੀ ਕੁੜੀ ਹੋਈ ਪਈ ਆ ਕਿ ਕੁੜੀ ਨਿਆਣੀ ਆ, ਮੁੰਡੇ ਨੂੰ ਕਹਿੰਦੀ ਕਿ ਤੂੰ ਕਿ ਵੱਡਾ ਹੈਗਾ।
ਆਹੋ। ਮੁੰਡਾ ਤਾਂ ਦੇਖ ਭੂਆ, ਮੈਂ ਤੈਨੂੰ ਦੱਸਾਂ, ਮੰਨਣਾ ਮੰਨ ਜਾ, ਮੇਰੇ ਕੋਲ 60 ਸਾਲ ਉਮਰ ਹੈਗੀ ਹੈ ਕਿ ਨਹੀਂ, ਦੱਸ ਦੇ।
ਹੈਗੀ ਆ ਭਾਈ ਫਿਰ 60 ਸਾਲ ਦੀ ਉਮਰ ਫਿਰ ਕਿੱਡੀ ਕੁ ਗੱਲ।
ਤੇ ਫਿਰ 60 ਸਾਲਾਂ ਦਾ ਮੁੰਡਾ ਹੁੰਦਾ, ਉਹੀ ਗੱਲ ਲੱਤਾਂ ਤਾਂ ਉਹਦੀਆਂ ਸਿਵਿਆਂ 'ਚ ਹੈ।
ਕੋਈ ਭਾਈ ਸੀਵਾ ਚ ਨਹੀਂ ਐਵੇਂ ਲੱਗਦਾ ਦੇਸਾਂ ਦਾ ਕੰਮ ਕਰਦਾ ਹੈਗਾ ਉਹ ਭਾਈ ਤੈਨੂੰ ਤਾਂ ਬਸ ਹੁਣ।
ਹਾਂ, ਕੰਮ ਕਰਦਾ ਹੈ, ਕੰਮ ਅਸੀਂ ਸਿਰ ਤੇ ਧਰਨਾ ਹੈ। ਪੜ੍ਹੀ ਲਿਖੀ ਕੁੜੀ ਹੈ ਸਾਡੀ, ਅਸੀਂ ਘੱਟ ਤੋਂ ਘੱਟ ਨਾ ਚੱਲ ਮੰਨ ਲਾ ਜੇ ਸਾਡੀ ਕੁੜੀ 35 ਸਾਲਾਂ ਦੀ ਹੈ, ਅਸੀਂ 38 ਸਾਲਾਂ ਦਾ ਮੁੰਡਾ ਭਾਲ ਲਾਂਗੇ।
ਨਾ ਫਿਰ ਭਾਈ ਅੱਜ ਨੂੰ ਕਰਿਆ ਨਾ ਸਾਕ ਤੁਸੀਂ, ਐਡੀ ਵੱਡੀ ਕਿਉਂ ਕਰ ਛੱਡੀ ਆ ਭਾਈ?
ਸਾਨੂੰ ਤਾਂ ਨਾ ਮੁਲਾਜ਼ਮਾਂ ਦੇ ਰਿਸ਼ਤੇ ਹੁੰਦੇ ਆ ਭੂਆ, ਮੁਲਾਜ਼ਮਾਂ ਦੇ, ਅਸੀਂ ਆਪ ਹੀ ਨਹੀਂ ਕਰਦੇ। ਸਾਨੂੰ ਉਹੀ ਗੱਲ ਆ, ਫਿਰ ਉੱਥੇ ਹੀ ਆ ਜਾਂਦੀ ਹੈ ਗੱਲ, ਜੇ ਮੁਲਾਜ਼ਮ ਲੱਗਿਆ ਹੁੰਦਾ 4 ਕਿੱਲੇ ਵਾਹਣ ਦੇ ਮਿਲਦੇ ਆ, ਸਾਨੂੰ ਐ ਵੀ 10 12 ਕਿੱਲੇ ਤਾਂ ਹੋਣ।
ਤਾਈ ਦਾ ਮੁੰਡਾ ਕਹਿ ਕੇ ਹਟਿਆ ਗਾ ਕਿ ਭੂਆ ਸਾਨੂੰ ਕਿ ਥਾਂ ਨਹੀਂ ਮਿਲਦਾ, ਅੱਛਾ ਕਿ 36 ਥਾਂ ਦੇਖ ਲੈ, 36 ਥਾਂ ਦਾ ਭਾਈ ਕਿਉਂ ਨਹੀਂ ਥਾਂ ਮਿਲਦਾ?
ਹਾਂ, 15 ਕਿੱਲੇ।
ਤੁਸੀਂ ਕਰਦੇ ਨਹੀਂ ਭਾਈ ਆਪ।
ਚੱਲ ਭੂਆ, ਤੂੰ ਆਦਾ ਚੱਕ ਝੋਲਾ ਤੁਰਦੀ ਲੱਗ ਐ ਕਰ, ਕੋਈ ਹੋਰ ਕੁੜੀ ਭਾਲ ਲਾ।
ਚਲ ਕੋਈ ਨਾ ਭਾਈ ਹੋਰ ਭਾਲ ਲੂ, ਜੇ ਮੇਰੇ ਹੱਥੀਂ ਰਲਿਆ ਹੋਇਆ ਤਾਂ ਭਾਈ ਹੋਰ ਦਾ ਬਣ ਜਾਊਗਾ, ਨਹੀਂ ਇਸੇ ਦਾ ਹੀ ਬਣ ਜੂ, ਜੇ ਕੀ ਪਤਾ ਗੱਲ ਬਣੀ ਜਾਵੇ, ਕੀ ਪਤਾ ਹੈ ਜੇ।
ਆਹੋ, ਲਾਲਚਣ ਹੈਗੀ। ਆਹੋ, ਕੋਈ ਨਹੀਂ, ਬਣ ਜੂਗੀ ਭੂਆ, ਇਸੇ ਆਸ 'ਚ ਹੀ ਰਹੀ ਵੀ ਗੱਲ ਬਣ ਜੂਗੀ।
ਹਾਂ
ਕੀ ਲੱਛਣ ਕਰਦੀ ਐ ਨੀ, ਦੇਖ ਲਾ, ਲੈ ਕੇ ਬੁੜੇ ਦੀ ਫੋਟੋ ਆ ਗਈ। 60 ਸਾਲਾਂ ਦਾ ਬੁੜਾ ਹੈ, ਕੁੜੀ 35 ਸਾਲਾਂ ਦੀ, ਕੋਈ ਮੇਲ ਵੀ ਹੋਵੇ ਨਪੁੱਤੇ ਦਾ। ਆ ਕੁੜੀ ਤਾਂ ਕਮਲੀ ਸਾਡੀ ਮਗਰ ਲਾ ਲਈ, ਕਹਿੰਦੀ ਜਵਾਕ ਹੈ ਦੋ। ਲੈ ਵੀ ਦੋ ਤਾਂ ਉਹਦੇ ਪਹਿਲਾਂ ਹੀ ਜਵਾਕ ਹੈ, 10 ਕਿੱਲੇ ਰਹਿ ਗਏ ਉਹਦੇ ਕੋਲੇ, 20 ਚੋਂ ਕੀ ਰਹਿ ਗਿਆ? ਲੈ ਹੁਣ ਉਹ ਵੀ ਹੋ ਹੁੰਦਾ, ਚੱਲ ਆਪੇ ਕਰ ਲੂਗਾ ਭੂਆ ਨਾਲ ਗੱਲ।
ਲੈ ਭੂਆ ਤਾਂ ਮੁੜੀ ਵੀ ਆਉਂਦੀ ਹੈਗੀ, ਪਤਾ ਨਹੀਂ ਕੀ ਗੱਲ ਹੋ ਗਈ। ਭੂਆ, ਕਿਵੇਂ ਗੱਲ ਬਣੀ?
ਗੱਲ ਤਾਂ ਭਾਈ ਜਮਾ ਤੇਰੇ ਘਰ ਵਾਲੀ ਦਾ ਭਾਈ ਜਮਾ ਕੱਚੀ ਖੰਮਣੀ ਬਣਾ ਕੇ ਜਮਾ ਮੈਨੂੰ ਮੋੜਤਾ।
ਨਾ ਕੀ ਗੱਲ, ਉਹ ਕੀ ਕਹਿੰਦੀ ਹੈਗੀ?
ਉਹ ਤਾਂ ਕਹਿੰਦੀ ਕਿ ਮੁੰਡਾ ਹੀ ਭਾਈ ਵਾਲਾ ਵੱਡਾ ਗਾ, ਦੱਸ ਆਈ ਨਹੀਂ ਦੇਖਦੀ ਵੀ ਮੇਰੀ ਨੰਦ ਕੀ 12 ਸਾਲਾਂ ਦੀ ਐ।
ਲੈ ਕਰ ਲੈ ਗੱਲ। ਉਹ ਅਸੀਂ ਤਾਂ ਸੁੱਖਾਂ ਸੁੱਖੀ ਜਾਂਦੇ ਆ ਰੱਬ ਮੂਹਰੇ ਵੀ ਜੇ ਵੱਡੀ ਉਮਰ ਦਾ ਮੁੰਡਾ ਮਿਲ ਜੇ, ਮੇਰੀ ਭੈਣ ਦੀ ਵੀ ਉਮਰ ਵੱਡੀ ਹੋਈ ਪਈ ਐ, ਤਾਂ ਰਿਸ਼ਤਾ ਸਿਰੇ ਚੜ ਜੇ। ਉਹਦਾ ਜਮੀ ਕਮਲੀ ਹੈਗੀ।
ਨਹੀਂ ਭਾਈ ਉਹ ਤਾਂ ਲੱਛਣ ਹੀ ਨਹੀਂ ਭਾਈ ਰਿਸ਼ਤਾ ਕਰਨ ਵਾਲੇ, ਭਾਵੇਂ ਭਾਈ ਸਾਰੀ ਉਮਰ ਕੁੜੀ ਨੂੰ ਕੁਮਾਰੀ ਰੱਖੀ ਰੱਖੋ, ਉਹ ਨਹੀਂ ਭਾਈ ਤੈਨੂੰ ਰਿਸ਼ਤਾ ਕਰਨ ਦਿੰਦੀ।
ਭੂਆ, ਤੇਰੀ ਸੱਚੀ ਗੱਲ ਐ, ਉਹ ਤਾਂ ਨਾ ਮੇਰੀ ਭੈਣ ਨੂੰ ਕੁਮਾਰੀ ਰੱਖੂਗੀ। ਉਹ ਮੈਨੂੰ ਤਾਂ ਹੁਣ ਪਤਾ ਲੱਗਦਾ ਵੀ ਸਾਰੀ ਚਾਲ ਹੀ ਮੈਨੂੰ ਤਾਂ ਲੱਗਦਾ ਹਰਪ੍ਰੀਤ ਦੀ ਐ।
ਇਸੇ ਦੀ ਹੂ ਭਾਈ ਚਾਲ, ਮੈਂ ਤਾਂ ਗਲ ਪਈ ਗਈ ਭਾਈ, ਮੈਂ ਤਾਂ ਆ ਗਈ। ਮੈਂ ਕੀ ਕਰਾਉਣਾ ਭਾਈ, ਦੇਖ ਸਾਕ ਕਰਾ ਕੇ ਫਿਰ ਮਰਜ਼ੀ ਤਾਂ ਭਾਈ ਕਰ ਦੋ, ਨਹੀਂ ਨਾ ਕਰੋ ਭਾਈ।
ਉਹ ਕੋਈ ਨਹੀਂ, ਮੈਂ ਤੈਨੂੰ ਨਾ ਫੋਨ ਕਰੂੰਗਾ, ਮੈਂ ਜਾ ਕੇ ਹਰਪ੍ਰੀਤ ਨਾਲ ਹੁਣੀ ਗੱਲ ਕਰਦਾ।
ਜਾ ਕਰ ਲੈ ਭਾਈ, ਪੁੱਛ ਲੈ ਭਾਈ।
ਸਾਰੀ ਬਣੀ ਬਣਾਈ ਉਹਨੇ ਖੇਡ ਹੀ ਖਰਾਬ ਕਰਤੀ।
ਕਿਹੜੀ ਭਾਈ ਖੇਡ ਪੁੱਛਣਾ, ਉਹ ਤਾਂ ਆਦੀ ਮੁੰਡਾ ਤਾਂ ਕਿ ਬੁੜਾ ਹੈਗਾ ਵੀ ਕਾਂਬਲ ਗਏ 20 ਕਿੱਲੇ ਵਾਹਣ ਦੇ ਨਾਲ 1 ਰੁਪਏ ਤੇ ਅਗਲਾ ਸਾਕ ਲੈਂਦਾ।
ਲੈ 20 ਕਿੱਲੇ ਵਾਹਣ ਵਾਲਾ, ਹੋਰ ਸਾਨੂੰ ਕੀ ਚਾਹੀਦਾ ਸੀ ਰੱਬਾ?
ਹਾਂ, ਨਾ ਹੋਰ ਕੀ ਐ ਤੇ ਹੋਰ ਦੱਸ ਕੀ ਚਾਹੀਦਾ, ਅਗਲਾ 1 ਰੁਪਏ ਤੇ ਰਿਸ਼ਤਾ ਲੈਂਦਾ।
ਕੋਈ ਨਹੀਂ ਭੂਆ, ਤੂੰ ਗੁੱਸਾ ਨਾ ਕਰ, ਮੈਂ ਤੈਨੂੰ ਫੋਨ ਕਰ ਦੂੰਗਾ। ਮੈਂ ਜਾ ਕੇ ਕਰਦਾ ਹਰਪ੍ਰੀਤ ਨਾਲ ਹੁਣੀ ਗੱਲ।
ਚੰਗਾ ਭਾਈ, ਗੱਲ ਫਿੱਟ ਲੱਗੀ ਤਾਂ ਭਾਈ ਰਾਏ ਕਰਕੇ ਫੋਨ ਕਰਦੀ, ਨਹੀਂ ਭਾਈ ਤੇਰੀ ਮਰਜ਼ੀ ਐ। ਜਵਾਬ ਦੇ ਕੇ ਹਰਪ੍ਰੀਤ ਨੇ ਤਾਂ ਮੇਰਾ ਤਾਂ ਚਿੱਤੀ ਭੈੜਾ ਕਰਤਾ। ਮੈਂ ਤਾਂ ਅਗਲੇ ਨਾਲ ਗਾਹਾਂ ਆਦਰ ਕੇ ਆਈ ਵੀ 2 ਤੋਲੇ ਸਿਉਣੇ ਦੇ ਪਵਾਉਂਗੀ, ਕਿਹੜਾ ਇਹਨਾਂ ਤਾਂ ਜਮਾ ਪਾਣੀ ਫੇਰਤਾ ਚੰਦਰੀ ਨੇ ਸਾਰੇ ਕਾਸੇ ਤੇ। ਸਾਕ ਤਾਂ ਮੈਂ ਕਰਾਉਂਗੀ ਮੁੰਡੇ ਨੂੰ ਤੇ ਕੁੜੀ ਨੂੰ ਮਨਾ ਕੇ ਨਾ, ਸਾਕ ਤਾਂ ਮੈਂ ਜਮਾ ਸਾਮਾ ਇਸੇ ਨੂੰ ਰਿਸ਼ਤਾ ਕਰਾ ਕੇ ਦਿਖਾਉਂਗੀ, ਫੇਰ ਦੱਸ ਕੀ ਮੇਰਾ ਕਰਕੇ ਮੈਂ ਨਾ ਦਿਖਾਉਂਗੀ ਵੀ ਆਹ ਪਿਆ ਸਾਕ ਕਰਾਇਆ।
ਕਿੰਨੇ ਮਰਜ਼ੀ ਕੰਨ ਭਰੀ ਜਾ ਭੂਆ, ਰਿਸ਼ਤਾ ਤਾਂ ਮੈਂ ਤੇਰਾ ਹੋਣ ਨਹੀਂ ਦਿੰਦੀ, ਜਿਹੜੀਆਂ ਤੂੰ ਚਾਲਾਂ ਖੇਡ ਕੇ ਆਈ ਆਂ। ਖਬਰ ਹੈ ਕੀ ਆਦਰ ਕੇ ਆਈ ਹੂ ਅਗਲੇ ਨਾਲ। ਆ ਜਾ ਆ ਜਾ ਨੰਗਿਆ, ਕੀ ਕਹਿ ਕੇ ਗਈ ਭੂਆ? ਬਹਿ ਜਾ।
ਉਹ ਭੂਆ ਨੇ ਕੀ ਕਹਿਣਾ ਸੀਗਾ, ਤੂੰ ਤਾਂ ਨਾ ਸਾਰਾ ਬਣਿਆ ਬਣਾਇਆ ਕੰਮ ਹੀ ਖਰਾਬ ਕਰਤਾ।
ਹਾਂ, ਕੀ ਕਰਤਾ?
ਉਹ ਮੇਰੀ ਭੈਣ ਦੀ ਵੀ ਤੈਨੂੰ ਪਤਾ ਹੀ ਆ ਉਮਰ ਵੱਡੀ ਹੋਈ ਪਈ ਐ, ਉਹ ਮੁੰਡੇ ਦੀ ਵੀ ਵੱਡੀ ਸੀਗੀ ਉਮਰ। ਉਹ ਸੁੱਖ ਵਾਲਾ ਮਸਾਂ ਤਾਂ ਮੇਲ ਹੋਇਆ ਸੀ, ਰਿਸ਼ਤਾ ਸਿਰੇ ਚੜ ਜਾਂਦਾ। ਕਿਉਂ ਕੰਮ ਖਰਾਬ ਕਰਤਾ ਤੂੰ ਬਣਿਆ ਬਣਾਇਆ?
ਪਹਿਲਾਂ ਮੈਨੂੰ ਐਂ ਦੱਸ, ਤੈਂ ਭੂਆ ਨਾਲ ਗੱਲ ਕੀਤੀ ਹੈ ਵੀ ਰਿਸ਼ਤਾ ਹੈ ਕਿਵੇਂ ਸੀ?
ਭੂਆ ਮੇਰੇ ਨਾਲ ਸਾਰੀਆਂ ਤਾਂ ਵਿਚਾਰੀ ਗੱਲਾਂ ਕਰਕੇ ਗਈ ਐ।
ਕੀ ਗੱਲਾਂ ਕਰਕੇ ਗਈ? 60 ਸਾਲ ਉਮਰ ਹੈ ਮੁੰਡੇ ਦੀ, 60 ਸਾਲ, ਦਾੜੀ ਚਿੱਟੀ ਹੋਈ ਪਈ ਹੈ ਤੇਰੀ, ਕਾਲੀ ਹੈ।
60 ਸਾਲ ਉਮਰ ਐ,
ਹਾਂ, 60 ਸਾਲਾਂ ਦਾ ਬੁੜੇ ਦੀ ਫੋਟੋ ਚੱਕੀ ਫਿਰਦੀ ਐ, ਦੋ ਦੇ ਜਵਾਕ ਨੂੰ ਤਲਾਕ ਹੋਇਆ ਹੋਏ।
ਉਹ ਤੇਰਾ ਭਲਾ ਹੋ ਜੇ, ਉਹਦਾ ਫਿਰ ਦਹਾਜੂ ਹੈਗਾ।
ਹਾਂ, ਕਿੱਲੇ ਤਾਂ 10 ਹੀ ਰਹਿ ਗਏ ਨਾ। ਹਾਂ, ਦਹਾਜੂ
ਓਹੋ ਹੋ, ਇਹੋ ਜਿਹਾ ਰਿਸ਼ਤਾ ਕਰਾਉਂਦੀ ਸੀ ਲੈ ਘਰ ਚੋਂ ਭੂਆ ਹੈ।
ਐ ਜਾ ਘਾਚੋ ਭੂਆ, ਘਾਚ ਮੈਂ ਤੈਨੂੰ ਦੱਸਾਂ, ਘਾਚੋ ਭੂਆ ਦਾ ਮੈਨੂੰ ਪਤਾ, ਖਬਰ ਹੈ ਕੀ ਘਾਚੇ ਕਰਕੇ ਆਈ ਹੂੰ ਅਗਲੇ ਨਾਲ, ਕਿੰਨਾ ਕਾਦਰ ਕੇ ਆਈ ਹੂੰ।
ਉਹ ਜਮਾਨਾ ਭੂਆ ਤਾਂ ਜਮਾ ਸੰਗ ਹੀ ਨਹੀਂ ਮੰਨਦੀ ਗੱਲਾਂ ਕਰਦੀ। ਉਹ ਗੱਲ ਨਹੀਂ ਤੇਰੀ ਝੂਠੀ।
ਹਾਂ, ਛਾਂਪ ਨੂੰ ਤਾਂ ਮੈਨੂੰ ਵੀ ਮੰਨ ਗਈ ਸੀ, ਕਹਿੰਦੀ ਹਾਂ ਪਾ ਦਿਓ ਮੈਨੂੰ ਛਾਂਪ।
ਉਹ ਮੈਂ ਤਾਂ ਕਹੇ ਤਾਂ ਸੀ ਐਂ ਤਾਂ ਮਹਾ ਤੋਲਾ ਤਾਂ ਅਸੀਂ ਪਾ ਦਿਆਂਗੇ ਜੇ ਸੁੱਖਾਂ ਨਾਲ ਕੋਈ ਰਿਸ਼ਤਾ ਚੰਗਾ ਹੋਵੇ।
ਉਹ ਚੰਗਾ ਹੋਵੇ।
ਉਹ ਮੇਰੇ ਕੋਲੇ ਆਹ ਨਹੀਂ ਗੱਲ ਕਰੀ, ਗੋਲ ਮੋਲ ਗੱਲਾਂ ਕਰੀ ਜਾਂਦੀ ਐ। ਕਹਿੰਦੀ ਭਾਈ ਤੇਰੀ ਭੈਣ ਨੂੰ ਦਾ ਰਿਸ਼ਤਾ ਤਾਂ ਹਰਪ੍ਰੀਤ ਨਹੀਂ ਹੋਣ ਦਿੰਦੀ, ਇਹੀ ਭਾਨੀਆਂ ਮਾਰੀ ਜਾਂਦੀ ਐ।
ਆਹੋ, ਮੈਂ ਭਾਨੀਆਂ ਕੇ ਮਾਰਦੀ ਆ। ਮੈਂ ਭੂਆ ਨੂੰ ਆਖਿਆ, ਅਸੀਂ ਭੂਆ ਚੰਗੇ ਘਰ ਕਰਾਂਗੇ ਰਿਸ਼ਤਾ ਸਾਡੀ ਕੁੜੀ ਦਾ, ਅਸੀਂ ਬੁੜੇ ਨੂੰ ਕੁੜੀ ਵਿਆਹ ਕੇ ਡੋਬਣੀ ਆ, ਕੁੜੀ ਨੂੰ ਖੂਹ ਚ ਧੱਕਾ ਦੇਣਾ।
ਲੈ ਕਈਆਂ ਜੀਆਂ ਗੱਲਾਂ ਕਰਦੀ ਐ।
ਹਾਂ
ਉਹ ਸਿਆਣੀ ਬਿਆਣੀ ਐ ਭੂਆ, ਮਾੜੀ ਮੋਟੀ ਤਾਂ ਸ਼ਰਮ ਮੰਨਣੀ ਸੀ।
ਨਾ ਫਿਰ ਤੂੰ ਘੱਟ ਤੋਂ ਘੱਟ ਸ਼ਰਮ ਤਾਂ ਭੂਆ ਮੰਨਦੀ, ਤੂੰ ਮਾੜੀ ਮੋਟੀ ਤਾਂ ਇਹ ਦੇਖ ਲੈਂਦਾ ਵੀ ਭੂਆ ਉਮਰ ਕਿੰਨੀ ਐ, ਤਾਂ ਪੁੱਛ ਲੈਂਦਾ। ਇੱਕ ਵੱਡੀ ਉਮਰ ਵੱਡੀ ਉਮਰ ਕਹੀ ਜਾਂਦੇ ਹੋ।
ਉਹ ਮੈਨੂੰ ਜਦੋਂ ਹੁਣ ਸਾਰੀਆਂ ਗੱਲਾਂ ਦੱਸ ਕੇ ਨਹੀਂ ਗਈ, ਭੇਤ ਤੋਂ ਉਹਨੇ ਖੋਲਿਆ ਨਹੀਂ। ਕੋਈ ਗੱਲ ਨਹੀਂ, ਕਿੱਧਰ ਵਗ ਜੂ ਭੂਆ? ਫੋਨ ਨੰਬਰ ਤਾਂ ਮੇਰੇ ਕੋਲ ਹੀ ਐ, ਮੈਂ ਕਰੂੰਗਾ ਫੋਨ ਤੇ ਉਹਦੀ ਝਾੜ ਚੰਬ ਸਮਾਰ ਕੇ।
ਕਰਦੇ ਜਾ ਸਮਾਰ ਕੇ।
ਹਾਂ, ਹਜੇ ਤਾਂ ਆਪਣੇ ਘਰੇ ਕਿਲੇ ਪਾਉਂਦੀ ਸੀਗੀ, ਬਾਲੀ ਜ਼ਿਆਦੇ ਸਿਆਣੀ ਆਈ ਐ।
ਆਹੋ। ਆਹੋ।
ਕੋਈ ਨਹੀਂ, ਮੇਰੀ ਭੈਣ ਦਾ ਰਿਸ਼ਤਾ ਤਾਂ ਅੱਜ ਨਾ ਕੱਲ ਹੋ ਹੀ ਜਾਣਾ ਹੈ। ਉਹ ਸੁੱਖ ਨਾਲ ਕਿੰਨੀ ਪੜ੍ਹੀ ਐ, ਕੋਰਸ ਕੀਤੇ ਨੇ। ਉਹ ਨਾਲੇ ਜਿਹੜੇ ਜਵਾਕ ਪੜ੍ਹਦੇ ਨੇ ਬੱਚੇ ਕੁੜੀਆਂ, ਉਹਨਾਂ ਦੀ ਫਿਰ ਉਮਰ ਤਾਂ ਹੋ ਹੀ ਜਾਂਦੀ ਐ 30 35 ਸਾਲਾਂ ਦੀ ਤਾਂ।
ਫਿਰ ਜੇ ਪੜ੍ਹੇ ਲਿਖਿਆਂ ਦੀ ਉਮਰ ਹੋ ਜਾਂਦੀ ਐ, ਥੋੜੀ ਹੁੰਦਾ ਹੈ ਵੀ ਉਮਰ ਤੋਂ ਦੁੱਗਣੀ ਉਮਰ ਦੇ ਨਾਲ ਵਿਆਹ ਨੇ ਆਪਾਂ। ਚੱਲ ਹੋ ਜਾ ਕੋਈ ਮੁੰਡਾ ਕੁੜੀ 35 ਸਾਲਾਂ ਦੀ, ਮੁੰਡਾ 36 38 ਦਾ ਭਾਲ ਲਾਂਗੇ।
ਉਹ ਚੱਲ ਮਾੜਾ ਮੋਟਾ ਦਾ ਚੱਲ ਜਾਂਦਾ ਹੈ ਤੇ ਪਰ ਏਡੀ ਵੱਡੀ ਗੱਲ, ਇਹਦਾ ਮਤਲਬ ਤਾਂ ਭੂਆ ਆਪਣੇ ਨਾਲ ਧੋਖਾ ਕਰਾਉਣ ਆਈ ਸੀ ਫਿਰ।
ਆਹੋ, ਜਾਂ ਕਰ ਭੂਆ ਨਾਲ ਗੱਲ ਜਾ ਕੇ, ਹੋ ਜਾ ਖੜਾ, ਲਾ ਫੋਨ।
ਮੈਂ ਹੁਣੀ ਕਰਦਾ ਉਹਦਾ ਮਾਨ ਤਾਨ ਫੋਨ ਤੇ।
ਵੱਡੀ ਆਈ ਸੀ ਮੇਰਾ ਮਾਨ ਤਾਨ ਕਰਾਉਣ ਵਾਲੀ, ਕਾਚੋ ਜੇ ਤੇਰਾ ਮਾਨ ਤਾਨ ਨਾ ਕਰਾਇਆ ਮੈਨੂੰ ਹਰਪ੍ਰੀਤ ਨਾ ਜਾਣੀ।